ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੇਰੇ ਕਲੇਜੇ ਲੱਗੀ ਛੁਰੀ ਨਹੀਂ, ਤਾਂ ਇਹ ਨਾ ਸਮਝੀ ਤੇਰੇ ਸ਼ਹਿਰ ਦੀ ਹਾਲਤ ਬੁਰੀ ਨਹੀਂ। ਆ ਜੋ ਤੁਸੀਂ ਫੋਟੋ ਦੇਖ ਰਹੇ ਹੋ, ਨੌਜਵਾਨ ਮੁੱਛ ਦਾੜੀ ਵੀ ਨਹੀਂ ਆਈ ਗੱਭਰੂ ਦੇ, ਲੇਟ ਲਿਖਿਆ ਹੋਇਆ ਮੂਹਰੇ ਹਰਦੀਪ ਸਿੰਘ ਰਵੀ ਹਨਾ। ਇਸ ਦਾ ਬਾਪ ਮਿਹਨਤਕਸ਼ ਮਜ਼ਦੂਰੀ ਕਹਾਂਗੇ, ਸੀਟਾਂ ਦੇ ਕਵਰ ਚਾੜਦਾ। ਤੁਹਾਨੂੰ ਮੈਂ ਮਿਲਾਉਂਗਾ। ਇਹ ਮੁੰਡਾ ਚਾਰ ਪੰਜ ਦਿਨ ਪਹਿਲਾਂ ਬਈ
ਬੁੱਧਵਾਰ ਵੀਰਵਾਰ ਦੀ ਗੱਲ ਹੀ ਹੈ।
ਵੀਰਵਾਰ ਦੀ ਰਾਤ ਨੂੰ ਪੂਰਾ ਹੋ ਗਿਆ, ਸੁਬਾਹ ਪੂਰਾ ਹੋ ਗਿਆ।
ਵੀਰਵਾਰ ਦੀ ਸੁਬਾਹ ਸੁਬਾਹ ਵੀ।
ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਅੱਗੇ ਤੋਂ ਅੱਗੇ ਪਹੁੰਚਾ ਦਿਓ, ਸਰਕਾਰਾਂ ਤੱਕ ਪਹੁੰਚਾ ਦਿਓ, ਸਰਕਾਰ ਦੇ ਅਹਿਲਕਾਰਾਂ ਤੱਕ ਪਹੁੰਚਾ ਦਿਓ। ਆਪਾਂ ਕਿਸੇ ਸਰਕਾਰ ਨੂੰ ਮਾੜਾ ਨਹੀਂ ਕਹਿੰਦੇ, ਕਿਸੇ ਪੁਲਿਸ ਵਾਲੇ ਨੂੰ ਮਾੜਾ ਨਹੀਂ ਕਹਿੰਦੇ, ਪਰ ਉਸ ਬਾਪ ਦਾ ਦੁੱਖ, ਆਹ ਸਤਾਰਾਂ ਸਾਲ ਦਾ ਬੱਚਾ ਤੁਹਾਨੂੰ ਕਿੰਨਾ ਸੋਹਣਾ ਸੁਨੱਖਾ ਹੈਗਾ। ਹੁਣ ਪਿਓ ਕੰਮ ਕਰਦਾ ਵਿਚਾਰਾ ਸਾਰਾ ਦਿਨ ਰਾਤ। ਇਹਨੂੰ ਸ਼ੇਅਰ ਕਰ ਦਿਓ ਬਈ, ਮੈਂ ਤੁਹਾਨੂੰ ਮਾਂ ਬਾਪ ਸਭ ਨਾਲ ਮਿਲਾਉਂਗਾ, ਇਹਨਾਂ ਦੁੱਖ ਦੱਸ- ਦੱਸਣਗੇ ਆਪਦੇ ਆਪ। ਹੋਰ ਫੋਟੋ ਕਿਹੜੀ ਇਹਦੀ? ਸਰਦਾਰ ਆ ਦੇਖੋ ਭਾਈ, ਇਹਨੂੰ ਸ਼ੇਅਰ ਕਰ ਦਿਓ ਤੇ ਜੁੜੇ ਰਹੋ ਨਾਲ ਨਾਲ। ਇਹ ਆ ਦੇਖੋ ਜੀ, ਆ ਸੀ ਆ ਸੀ ਆ ਦੇਖੋ
ਪੈਂਟ ਕੋਟ।
ਮੁੰਡਾ ਨੌਜਵਾਨ ਸੀ, ਬੁਢਾਪੇ ਦਾ ਸਹਾਰਾ ਬਣਨਾ ਸੀ। ਵੀਰ ਨੇ ਸਾਰੀ ਉਮਰ ਮਿਹਨਤ ਕਰੀ ਹੈ। ਲਓ ਜੀ, ਹੁਣ ਮੈਂ ਤੁਹਾਨੂੰ ਬਾਈ ਨਾਲ ਮਿਲਾਉਣਾ। ਲੈ ਰੂਬੀ ਫੜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਫੋਨ ਨੂੰ ਫੜਾ ਦੇ। ਇਹ ਇਹ ਨੌਜਵਾਨ ਹੈ ਜੀ, ਇਹ ਨੌਜਵਾਨ ਹੈ, ਅਠਾਰਾਂ ਕਿ ਉੱਨੀ ਕੁ ਸਾਲਾਂ ਦੀ ਇਹਦੀ ਉਮਰ ਹੋਣੀ ਜਾਂ ਵੀਹ ਸਾਲ ਦੀ ਹੋਣੀ ਵੱਧੋ ਵੱਧ। ਕਿੰਨਾ ਸੋਹਣਾ ਸਰਦਾਰ ਆ, ਤੁਸੀਂ ਆਪ ਦੇਖ ਲਓ। ਮੇਰਾ ਬੱਚਾ ਵੀ ਜਮਾ ਇਸ ਬੱਚੇ ਵਰਗਾ ਹੈ, ਏਡਾ ਕੁ ਹੈ ਮੇਰਾ ਬੱਚਾ। ਅਸੀਂ ਦਿਨ ਰਾਤ ਲੜਦੇ ਹਾਂ, ਜੋ ਜ਼ਹਿਰ ਵੇਚਿਆ ਜਾ ਰਿਹਾ, ਸ਼- ਦਿਨ ਪਰ ਰਾਤ ਨਸ਼ਾ ਵੇਚਿਆ ਜਾ ਰਿਹਾ, ਸਾਡੇ ਬੱਚਿਆਂ ਨੂੰ ਪਰੋਸਿਆ ਜਾ ਰਿਹਾ ਹੈ। ਘਰ ਘਰ ਇਹੋ ਅੱਗ ਹੈ, ਹਰ ਘਰੇ ਪਹੁੰਚ ਚੁੱਕੀ ਹੈ। ਇਹ ਵੀਰ ਦੇ ਘਰੇ ਪਹੁੰਚ ਗਈ, ਕੱਲ ਨੂੰ ਮੇਰੇ ਵੀ ਪਹੁੰਚੂਗੀ। ਹੁਣ ਇਹ ਬਾਪ ਹੈ ਵਿਚਾਰਾ, ਇਹ ਮਾਤਾ ਰੋ ਰਹੀ ਹੈ। ਮੈਂ ਇਹ ਚੀਜ਼ ਤਾਂ ਦਿਖਾਉਣਾ ਚਾਹੁੰਦਾ ਕਿਉਂਕਿ ਇਹ ਅੱਗ ਹਰ ਘਰ, ਹਰ ਦੂਜੇ ਘਰ ਪਹੁੰਚ ਰਹੀ ਹੈ, ਹਰ ਦੂਜੇ ਦੂਜੇ ਘਰ ਇਹ ਅੱਗ ਪਹੁੰਚ ਰਹੀ ਹੈ ਜੀ। ਮਾਤਾ ਰੋ ਰਹੀ ਹੈ। ਇਹਦਾ ਕੋਈ ਹੱਲ ਨਹੀਂ ਹੋ ਰਿਹਾ। ਜੇ ਅਸੀਂ ਬੋਲਦੇ ਆਂ, ਅਸੀਂ ਲੜਦੇ ਆਂ, ਤਾਂ ਉਲਟਾ ਪਰਚੇ ਪਾਈ ਜਾਂਦੇ ਆ। ਇਹ ਵੀਰ ਨੇ ਵੀ ਬਹੁਤ ਕੋਸ਼ਿਸ਼ ਕਰੀ, ਦੁਕਾਨਾਂ ਪਰ ਗਿਆ ਜਿੱਥੋਂ ਨਸ਼ਾ ਮਿਲਦਾ ਜਾਂ ਵਿਕਦਾ, ਆਪਦੇ ਜਵਾਕ ਦੇ ਪਿੱਛੇ ਜਾਂਦਾ ਸੀ। ਬਾਈ ਸਤਿ ਸ੍ਰੀ ਅਕਾਲ ਜੀ, ਅਸੀਂ ਤੁਹਾਡੀ ਦੁੱਖ ਦੀ ਘੜੀ ਚ ਆਏ ਆ ਭਾਈ, ਸ਼ਰੀਕ ਬਣ। ਕਿੰਨੇ ਚਿਰ ਦਾ ਸੀ ਬੱਚਾ ਜੀ ਆਪਣਾ ਬਾਈ?
ਇਹ ਉੱਨੀ ਕੁ ਸਾਲਾਂ ਦਾ ਸੀਗਾ ਜੀ, ਬਸ ਆ ਬੀਮਾ ਲੱਗ ਜਾਣਾ ਸੀ ਇਹਨੂੰ।
ਬੀਮਾ ਲੱਗ ਜਾਣਾ ਸੀ। ਤੁਸੀਂ ਕੀ ਕੰਮ ਕਰਦੇ ਹੋ ਬਾਈ?
ਮੇਰਾ ਸੀਟਾਂ ਦਾ ਕੰਮ ਹੈ ਜੀ, ਸੀਟ ਕਵਰ ਦਾ ਕੰਮ ਆ ਮੇਰਾ ਜੀ।
ਮਾੜਾ ਜਿਹਾ ਉੱਚੀ ਬੋਲੋ। ਸੀਟਾਂ ਕਰਕੇ ਆਪਦਾ ਵੀ ਪਰਿਵਾਰ ਪਾਲ ਲਓ। ਦੋ ਬੱਚੇ ਨੇ ਹਨਾ ਜੀ?
ਹਾਂਜੀ, ਦੋ ਬੱਚੇ ਜੀ, ਇੱਕ ਇਹ ਤੋਂ ਛੋਟਾ ਜੀ।
ਇੱਕ ਇਹ ਤੋਂ ਛੋਟਾ ਹੈ। ਠੀਕ ਹੈ ਬਾਈ। ਤੇ ਇਹ ਕਿੰਨੇ ਕੁ ਚਿਰ ਦਾ ਲੱਗ ਗਿਆ ਸੀ ਇਹ ਕੰਮ ਚ, ਦਲਦਲ ਚ ਪੈ ਗਿਆ ਸੀ?
ਇਹ ਸੱਤਵੀਂ ਅੱਠਵੀਂ ਕਲਾਸ ਦੇ ਵਿੱਚ ਸੀਗਾ ਜਦ ਜੀ।
ਜਦੋਂ ਲੱਗ ਗਿਆ ਸੀ।
ਹਾਂਜੀ, ਤਿੰਨ ਸਾਲਾਂ ਦਾ।
ਤਿੰਨ ਸਾਲਾਂ ਦਾ ਜ਼ਿਆਦਾ ਹੋ ਗਿਆ।
ਬਾਹਲਾ ਜ਼ਿਆਦਾ ਹੋ ਗਿਆ ਸੀ ਨਾ।
ਹਾਂਜੀ ਹਾਂਜੀ।
ਇਹ ਬਾਈ ਇਹਨਾਂ ਦਾ ਕੋਈ ਕਸੂਰ ਨਹੀਂ। ਪਹਿਲੀ ਗੱਲ ਤਾਂ ਇਹਨਾਂ ਦਾ ਘਰ ਆ ਇੱਥੇ, ਇਹ ਉਹੀ ਭੱਠਾ ਬਸਤੀ, ਇੱਥੋਂ ਆਪਾਂ ਇੱਕ ਕੁੜੀ ਨਾਲ ਲੈ ਗਏ ਸੀ। ਇੱਥੇ ਇੰਨਾ ਕੁ ਨਸ਼ਾ ਵਿਕਦਾ ਇਸ ਬਸਤੀ 'ਚ, ਹਨਾ, ਭੱਠਾ ਬਸਤੀ ਕਹਿੰਦੇ ਨਾ,
ਸਰੇਆਮ ਹੀ ਆਉਂਦੇ ਨੇ ਬਾਈ,
ਹਾਂਜੀ ਹਾਂਜੀ, ਸ਼ਰੇਆਮ
ਸ਼ਰੇਆਮ, ਚਾਹੇ ਹੁਣ ਉਰੇ ਬਹਿ ਜਾਓ ਪੰਜਾਹ ਆਉਣਗੇ।
ਕੁੜੀਆਂ ਵੀ ਆਉਂਦੀਆਂ ਨੇ ਬਾਈ।
ਮਾਤਾ ਕੋਈ ਗੱਲ ਨਹੀਂ, ਇੱਕ ਮਿੰਟ ਆਪਾਂ ਸਾਰੀ ਗੱਲ ਕਰਾਂਗੇ ਹਨਾ। ਇਹ ਸਾਰਾ ਦਿਨ ਇੱਥੇ ਨਸ਼ਾ ਵਿਕਦਾ। ਪਹਿਲਾਂ ਕਈ ਵਾਰ ਆ ਕੇ ਲੜ ਕੇ ਫੜ ਲਏ। ਇਹ ਬਾਈ ਗਵਾਂਢੀ ਨੇ ਦੱਸਣਗੇ ਵੀ ਪੁਲਿਸ ਦੀ ਕਾਰਵਾਈ ਕਿੰਨੀ ਕੁ ਕਾਰਵਾਈ। ਚਲੋ ਆਪਾਂ ਮਾੜਾ ਨਹੀਂ ਕਹਿੰਦੇ, ਪਰ ਮੈਂ ਇਹ ਮਾਨਸਾ ਦੇ ਐਸਐਸਪੀ ਨੂੰ, ਮਾਣਯੋਗ ਨੂੰ, ਡੀਆਈਜੀਆਂ ਨੂੰ, ਵੱਡੇ ਅਫਸਰਾਂ ਨੂੰ, ਮੁੱਖ ਮੰਤਰੀਆਂ ਨੂੰ, ਕਿਉਂਕਿ ਉਹਨਾਂ ਦੇ ਘਰੇ ਵੀ ਬੱਚੇ ਹੈਗੇ ਨੇ, ਉਹਨਾਂ ਦੇ ਬੱਚੇ ਵੀ ਇਸ ਜ਼ਹਿਰ 'ਚ ਲਿਪਤ ਹੋ ਚੁੱਕੇ ਨੇ। ਦੁਕਾਨਾਂ ਪਰ ਸ਼ਰੇਆਮ ਵਿਕਦਾ, ਜੇ ਲੈਣਾ ਤਾਂ ਮੈਂ ਟਰਾਲੀ ਹੁਣ ਦਵਾ ਦੇਣਾ। ਬਾਈ ਕਿੰਨਾ ਕੁ ਨਸ਼ਾ ਵਿਕਦਾ ਤੁਸੀਂ ਆਪ ਦੱਸੋ।
ਬਹੁਤ ਜ਼ਿਆਦਾ ਬਾਈ ਜੀ, ਇੱਧਰ ਦਾ ਲਾਰਾ ਹੀ ਲੱਗਿਆ ਰਹਿੰਦਾ ਜੀ।
ਤੁਸੀਂ ਜਦੋਂ ਆਪਦੇ ਬੱਚੇ ਨੂੰ ਹਟਾਉਂਦੇ ਸੀ, ਮਗਰ ਜਾਂਦੇ ਸੀ ਇਹਦੇ, ਕਿੱਥੇ ਕਿੱਥੇ ਗਏ ਸੀ ਤੁਸੀਂ ਮਗਰ ਇਹਦੇ?
ਹਾਂਜੀ, ਅਸੀਂ ਕੋਈ ਛੱਡਿਆ ਨਹੀਂ ਹੈਗਾ ਕੋਈ ਵੀ ਦੁਕਾਨਾਂ ਜੀ।
ਤਾਂ ਵੀ ਕਿਹੜੇ ਕਿਹੜੇ?
ਇੱਧਰਲੀ ਸਾਈਡ ਭੱਠਾ ਬਸਤੀ, ਬੱਸ ਸਟੈਂਡ ਹੋ ਗਿਆ, ਜਿੰਨੇ ਮੈਡੀਸਨ ਦੀਆਂ ਦੁਕਾਨਾਂ ਸਾਰਿਆਂ ਅਸੀਂ ਮਗਰ ਫਿਰ ਕੇ ਦੇਖ ਲਏ, ਪਰ ਪਤਾ ਹੀ ਨਹੀਂ ਲੱਗਦਾ ਸੀਗਾ ਵੀ ਕਿਉਂ ਇਹ ਕਿਵੇਂ ਦੇ ਦਿੰਦੇ ਆ ਕਿਵੇਂ ਨਾ।
ਤੁਸੀਂ ਉਹ ਦੁਕਾਨਦਾਰ ਨੂੰ ਕਹਿੰਦੇ ਨਹੀਂ ਸੀ ਵੀ ਸਾਡਾ ਛੋਟਾ ਬੱਚਾ ਇਹਨੂੰ ਨਾ ਦਿਓ?
ਬਹੁਤ ਜ਼ਿਆਦਾ ਅਸੀਂ ਨਾਲ ਹੁੰਦੇ ਸੀ, ਉਹਨਾਂ ਨੂੰ ਵੀ ਕਹਿੰਦੇ ਹੁੰਦੇ ਸੀਗੇ ਵੀ ਯਾਰ ਛੱਡ ਦਿਓ ਖਹਿੜਾ ਯਾਰ।
ਹਾਂ,
ਹੁਣ ਵੀ ਇਹਦੀ I D ਦੇ ਉੱਤੇ ਬਹੁਤ ਕੁਛ ਪਾ ਕੇ ਭੇਜਦੇ ਨੇਗੇ, ਹੁਣ ਅਸੀਂ ਉਹਦੇ ਲਿਖ ਕੇ ਭੇਜਿਆ, ਫੇਰ ਬੰਦ ਕਰਿਆ।
ਵੀ ਇਹ ਤਾਂ ਮਰ ਗਿਆ, ਐਂ ਭੇਜ ਦੇਣ ਵੀ ਆ ਜਾ ਸਮਾਨ ਲੈ ਜਾ, ਹਨਾ।
ਹਾਂ, ਅਸੀਂ ਤਾਂ ਹੁਣ ਇਹ ਵੀ ਕਿਹਾ, ਮਹਾ ਯਾਰ ਉਹ ਚੱਲ ਗਿਆ, ਹੁਣ ਤੁਸੀਂ ਤਾਂ ਨਾਲ ਵਗ ਜਾਓ। ਫੇਰ ਉਹਨਾਂ ਨੇ ਬਲੌਕ ਖਾਣ ਪੀਣ ਵਾਲੇ ਵੀ ਆ।
ਚਲੋ ਉਹ ਤਾਂ ਇਹਦੇ ਨਾਲ ਖਾਣ ਪੀਣ ਵਾਲੇ ਹੋਣਗੇ ਬੱਚੇ ਛੋਟੇ ਇਹਦੇ ਵਰਗੇ, ਹਨਾ।
ਹਾਂ ਹਾਂਜੀ ਹਾਂਜੀ ਹਾਂ ਜੀ।
ਅੱਛਾ, ਸਕੂਲ ਚ ਹੀ ਲੱਗ ਗਿਆ ਸੀ? ਕਿਹੜੇ ਸਕੂਲ ਚ ਪੜ੍ਹਦਾ ਸੀ ਇਹ?
ਇਹ ਭੈਣੀ ਸੀਗਾ ਜੀ,
ਅੱਛਾ, ਚਲੋ ਸਕੂਲ ਦਾ ਤਾਂ ਇਹ 'ਚ ਕੀ ਕਸੂਰ ਆ, ਵਿਕਦਾ।
ਇਹ ਛੋਟਾ ਬੇਟਾ ਗਾ ਜੀ।
ਆਹ ਤੁਹਾਡੀ ਗਲੀ 'ਚ ਵੀ ਬਹੁਤ ਨਸ਼ਾ ਹੈ ਨਾ, ਕਿੰਨਾ ਕੁ ਨਸ਼ਾ ਵਿਕਦਾ ਇੱਥੇ ਸਵੇਰ ਤੋਂ ਲੈ ਕੇ?
ਵਾਧੂ ਜੀ ਵਾਧੂ, ਬਹੁਤ ਜ਼ਿਆਦਾ ਜੀ। ਇੱਥੇ ਲਾਰਾ ਟੁੱਟਦਾ ਨਹੀਂ ਜੀ, ਸ਼ਾਮ ਨੂੰ ਗਿਆਰਾਂ ਬਾਰਾਂ ਵਜੇ ਤੱਕ ਚੱਲੀ ਜਾਣਾ ਜੀ।
ਅੱਛਾ, ਇਹ ਕਿਵੇਂ, ਇਹ ਕੀ ਕੁਛ ਖਾਂਦਾ ਸੀ ਬਾਈ?
ਇਹ ਸਿਗਨੇਚਰ ਵਗੈਰਾ ਹੋ ਗਿਆ ਜਿਵੇਂ ਜੀ।
ਓਹੋ,
ਅਤੇ ਹੁਣ ਦੇ ਟਾਈਮ ਦੇ ਵਿੱਚ ਤਾਂ ਇਹਨਾਂ ਨੂੰ ਡਾਕਟਰਾਂ ਨੇ ਇਹ ਵੀ ਕਹਿ ਤਾ ਸੀ ਵੀ ਜਿਹੜੀ ਸਾਡੇ ਕੋਲ ਇਹ ਦਵਾਈ ਹੈਗੀ ਸਾਨੂੰ ਨਹੀਂ ਮਿਲਦੀ, ਵੀ ਤੁਹਾਨੂੰ ਕਿੱਥੋਂ ਲਿਆਉਣੀ ਤੁਸੀਂ ਕੈਰੀਸੋਮਾ।
ਹੁਣ ਬਾਹਲੇ ਵੀਰ ਮੈਂ ਡਿੱਗੇ ਪਏ ਹੁੰਦੇ ਨੇ ਸੜਕ ਤੇ, ਜੇ ਉਹਨਾਂ ਨੂੰ ਜਗਾ ਦੇਣਾ, ਅਗਲਾ ਕਹਿੰਦਾ ਤੂੰ ਕਿਉਂ ਪੰਗੇ ਲੈਣਾ, ਕਿਉਂ ਜਗਾਉਣਾ। ਪਤਾ ਕਰ ਕਿਸੇ ਦਾ ਜਵਾਕ ਹੈ, ਮੰਨ ਲੈ ਇਹਨਾਂ ਦਾ ਜਵਾਕ ਹੈ, ਉਹ ਪਿਆ ਸੀ, ਉਹ ਪਿਆ, ਉਹ ਜਦੋਂ ਨਸ਼ੇ ਨਾਲ ਉਹਨਾਂ ਦੀ ਚੇਤਨਾ ਖੋ ਖੋ ਜਾਂਦੀ ਹੈ ਬਾਈ, ਉਹ ਆ ਜੀਭ ਤਾਲੂ ਨਾਲ ਲੱਗ ਜਾਂਦੀ ਹੈ। ਜਦੋਂ ਨਸ਼ਾ ਬਾਹਲਾ ਕਰ ਲਿਆ, ਪਾਣੀ ਖਤਮ ਹੋ ਗਿਆ, ਉਹ ਕੁਛ ਸਕਿੰਟਾਂ ਲਈ ਜੀਭ, ਫਿਰ ਜੇ ਜੀਭ ਲੱਗ ਜਾਏ ਸਾਹ ਬੰਦ ਹੋ ਜਾਂਦਾ। ਜੇ ਆਪਾਂ ਉਹਨੂੰ ਕੇਰਾਂ ਜਗਾ ਦਈਏ ਤਾਂ ਉਹ ਬਚ ਜਾਂਦੇ ਨੇ।
ਬਚ ਜਾਂਦਾ
ਉਹਦੀ ਵੀਡੀਓ ਪਾ ਕੇ ਬਚ ਜਾਂਦੇ ਨੇ। ਕਈ ਹਟ ਗਏ, ਮੇਰੇ ਕੋਲੇ ਇਹ ਹਟਾਏ ਹੋਏ ਦੇ ਪ੍ਰੂਫ ਵੀ ਹੈਗੇ ਨੇ। ਜੇ ਕਿਤੇ ਆਪਾਂ ਇਹਨਾਂ ਦੇ ਇਹ ਬਾਈ ਨੂੰ ਪਹਿਲਾਂ ਕੰਟੈਕਟ ਕਰ ਲੈਂਦਾ ਵੀ ਆਪਾਂ ਖਬਰ ਇਹਦਾ ਹੱਲ ਹੀ ਕਹਿੰਦਾ, ਛੋਟਾ ਬੱਚਾ ਸੀ।
ਬਈ ਬਸ ਮੈਨੂੰ ਐਂ ਸੀਗਾ ਵੀ ਚੱਲ ਇਹਦਾ ਮਗਰਾ ਕਰਕੇ ਇਹਨੂੰ ਸੁਧਾਰ ਲਾਂ।
ਇਹ ਸੁਧਰ ਜੇ। ਹਰੇਕ ਬਾਪ ਦੀ ਇਹੀ ਕੋਸ਼ਿਸ਼ ਹੈ। ਹਰ ਤੀਜੇ ਘਰੇ ਨਸ਼ਾ ਪਹੁੰਚ ਚੁੱਕਿਆ।
ਜਮਾ
ਵੇਚਣ ਵਾਲੇ ਤਾਂ ਆਹ ਗਲੀ ਸਾਰੀ ਵੇਚਦੀ ਆ ਬਾਈ। ਇਹ ਕਹਿੰਦੇ ਨੇ ਬਾਈ, ਸਰਕਾਰਾਂ ਕਹਿੰਦੀਆਂ ਅਸੀਂ ਨਸ਼ਾ ਖਤਮ ਕਰਤਾ, ਤੂੰ ਦੱਸੀ ਇੱਥੇ ਕਿੰਨਾ ਕੁ ਨਸ਼ਾ ਵਿਕਦਾ, ਸੱਚ ਦੱਸੀ ਰੱਬ ਨੂੰ ਜਾਣ।
ਵਾਧੂ ਜੀ ਵਾਧੂ। ਇੱਥੇ ਬਾਈ ਜੀ ਬਹੁਤ ਜ਼ਿਆਦਾ ਨਸ਼ਾ ਵਿਕਦਾ ਗਾ। ਪੁਲਿਸ ਮੁਲਾਜ਼ਮ ਆਉਂਦੇ ਨੇਗੇ, ਗੇੜਾ ਦੇ ਕੇ ਚੱਲ ਜਾਂਦੇ ਨੇਗੇ। ਪਹਿਲੀ ਗੱਲ ਤਾਂ ਉਹਨਾਂ ਨੇ ਹੂਟਰ ਮਾਰਨਾ ਗਾ, ਹੂਟਰ ਮਾਰਨ ਤੋਂ ਪਹਿਲਾਂ ਪਹਿਲਾਂ ਉਹ ਸਾਰਾ ਕੁਛ ਇੱਧਰ ਉੱਧਰ ਕਰ ਦਿੰਦੇ ਆ। ਉਹਨਾਂ ਦੇ ਨਾਲ ਕੋਈ ਵੀ ਮਤਲਬ ਕਿ ਲੇਡੀ ਕਾਂਸਟੇਬਲ ਆਉਂਦੀ ਨਹੀਂ ਗੀ, ਉਹ ਮੂਹਰੇ ਲੇਡੀਜ਼ ਨੂੰ ਕਰ ਦਿੰਦੇ ਆ। ਬੰਦਾ ਉਹਨਾਂ ਨੂੰ ਹੱਥ ਨਹੀਂ ਪਾਉਂਦਾ ਕੋਈ ਵੀ ਜੀ।
ਇੰਨੇ ਟਾਈਮ ਦੇ ਵਿੱਚ ਉਹ ਪਰਲੇ ਪਾਸੋਂ ਸਾਈਡ ਹੋ ਕੇ ਇੱਧਰੋਂ ਲੰਘ ਜਾਣਾ।
ਅੱਛਾ, ਸਿਗਨੇਚਰ ਵੀ ਵੇਚਣ ਲੱਗ ਗਏ ਇਹ, ਮੈਡੀਕਲ ਇਹਨੂੰ ਦੇਣ ਲੱਗੇ।
ਸਨੇਚਰ ਇਹ ਤਿੰਨੇ ਚਾਰੇ ਇੱਥੇ ਸੂਬੀ ਹੈਗਾ, ਇੱਕ ਕਾਲਾ ਗਾ ਡੀਜੇ ਵਾਲਾ, ਇਹਨਾਂ ਤਿੰਨਾਂ ਚਾਰਾਂ ਨੇ ਮਤਲਬ ਕਿ ਅਲੱਗ-ਅਲੱਗ ਬਣਾਇਆ ਹੋਇਆ।
ਅੱਛਾ, ਤੇ ਉਹ ਮੈਡੀਕਲ ਵਾਲੇ ਤਾਂ ਸੁਣਿਆ ਉਹਨਾਂ ਉਹਨਾਂ ਦੇ ਮੈਡੀਕਲਾਂ ਦੇ ਇਹ ਬਾਈ ਆਪ ਗਿਆ ਡਾਂਗ ਲੈ ਕੇ।
ਹਾਂ, ਉਹ ਤਾਂ ਉਹਦਾ ਵਾਧੂ ਲੱਗੇ ਜੀ। ਪੁਲਿਸ ਮੁਲਾਜ਼ਮ ਵੀ ਮਤਲਬ ਕਿ ਗੱਡੀ ਤੇ ਆਉਂਦੇ ਨੇਗੇ, ਪਿੱਛੇ ਖੜਾ ਕੇ ਗੱਡੀ ਜਾਂਦੇ ਨੇ, ਅੱਗੇ ਲੈ ਕੇ ਵਾਪਸ ਜਾਂਦੇ ਆ। ਕਾਲੀਆਂ ਜਾਲੀਆਂ ਲਾਈਆਂ ਹੁੰਦੀਆਂ ਗੱਡੀ ਤੇ।
ਦੇਖ ਲਓ ਭਾਈ, ਪੁਲਿਸ
ਸਵਿਫਟ ਡਿਜ਼ਾਇਰ ਗੱਡੀ ਹੈਗੀ ਵਾਈਟ ਕਲਰ ਦੀ, ਉੱਪਰ ਮਾਰਕਾ ਵੀ ਲੱਗਿਆ ਹੁੰਦਾ ਗਾ।
ਸਵਿਫਟ ਡਿਜ਼ਾਇਰ ਗੱਡੀ ਨਾ ਆਪਾਂ
ਹਾਂ ਹਾਂ
ਹਾਂ, ਉਹਦੇ ਮਾਰਕਾ ਪੁਲਿਸ ਦਾ ਪੁਲਿਸ ਦਾ ਮਾਰਕ ਲੱਗਿਆ ਹੋਇਆ ਗਾ।
ਕੈਮਰੇ ਖੜਾ ਆ ਬਾਈ ਗਮਾਂਡੀ ਆ ਜਮਾ ਇੱਧਰ ਕਰੀ। ਹਾਂਜੀ ਬਾਈ ਜੀ ਬੋਲੋ, ਪਰਵਾਹ ਨਾ ਕਰੋ, ਕੱਲ ਨੂੰ ਆਪਣੇ ਘਰੇ ਵੀ ਆ ਸਕਦੀ ਹੈ।
ਹਾਂ, ਕੋਈ ਚੱਕਰ ਨਹੀਂ। ਹਾਂ ਜੀ, ਵਾਧੂ ਵਿਕਦਾ ਜੀ, ਕੋਈ ਚੱਕਰ ਨਹੀਂ,
ਸੋ ਤੁਹਾਡੇ
ਇਹਨਾਂ ਦੇ ਤਾਂ
ਆਉਂਦੀ ਆ ਗਿਆ।
ਜਮਾ ਗਮਾਂਡ ਚ ਨਾ,
ਹਾਂ, ਪੁਲਿਸ ਆਉਂਦੀ ਹੈ, ਫੜਦੀ ਨਹੀਂ ਪੁਲਿਸ ਉਹਨਾਂ ਨੂੰ।
ਤੁਹਾਡੇ ਗਮਾਂਡ ਚ ਜਮਾ ਹਨਾ,
ਸਾਡੇ ਗੁਆਂਢ ਜਮਾਂ ਨਾਲ ਵੇਚਦੀ ਹੈ, ਕੁੜੀਆਂ ਛੋਟੀ ਛੋਟੀ ਵੇਚਣ ਦੀਆਂ, ਬੁੜੀਆਂ ਵੇਚਣ ਦੀਆਂ, ਬਾਹਰ ਬੈਠੇ ਉਹਨਾਂ ਦੇ ਮਰਜ਼ੀ ਹੈ।
ਜਮਾ ਨਾਲ ਬਾਹਰ
ਹੁਣ ਲਿਆਓ ਘੁਮਾਣਾ।
ਹਾਂ ਹਾਂ, ਬਾਹਰ ਬੈਠੇ ਕੁਰਸੀ ਲਾ ਕੇ, ਲਓ ਜਿੰਨਾ ਮਰਜ਼ੀ।
ਕੋਟ ਕੋਟ ਵਾਰਡ ਦੇ ਵਿੱਚ ਪੈਂਦੀ ਹੈ।
ਇਹ ਉਹੀ ਹੈ ਜਿੱਥੇ ਅਸੀਂ ਪਹਿਲਾਂ ਇੱਕ ਕੁੜੀ ਨੂੰ ਲੈ ਕੇ ਆਏ ਸੀ,
ਹਾਂ ਹਾਂ, ਉਹੀ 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 ਬਿਲਕੁਲ।
ਹਾਂ ਹਾਂ ਹਾਂ, ਉਹੀ ਹੈ ਜੀ, ਉਸੇ ਘਰ 'ਚ।
ਜਦੋਂ ਪਹਿਲਾਂ ਫੜਿਆ ਸੀ ਆਪਾਂ ਹਨਾ,
ਹਾਂ ਹਾਂ, ਫੜਿਆ ਜੀ।
ਹਾਂਜੀ ਹਾਂਜੀ,
ਉਹੀ।
ਇੱਕ ਅੰਦਰ ਵਗ ਜਾਂਦਾ, ਦੂਜੇ ਜਵਾਕ ਵੇਚਣ ਲੱਗ ਜਾਂਦੇ, ਬੁੜੀਆਂ ਵੇਚਣ ਲੱਗ ਜਾਂਦੀਆਂ, ਬੰਦਾ ਵਗ ਜਾਂਦਾ, ਬੁੜੀ ਵੇਚਣ ਲੱਗ ਜਾਂਦੀ ਹੈ।
ਤੇ ਪੁਲਿਸ ਮੁਲਾਜ਼ਮ ਵੀ ਲੈ ਕੇ ਜਾਂਦੇ ਨੇ, ਤੁਸੀਂ ਦੱਸ ਰਹੇ ਹੋ ਜੀ ਮੁੱਲ ਲੈ ਕੇ ਜਾਂਦੇ ਨੇ ਮੁਲਾਜ਼ਮ, ਤੁਸੀਂ ਦੱਸਿਆ,
ਇਹ ਹਟਦੇ ਨਹੀਂ, ਬੰਦ ਨਹੀਂ ਕਰਦੇ। ਹਾਂਜੀ ਹਾਂ, ਮੁਲਾਜ਼ਮ ਆਪ ਲੈ ਕੇ ਜਾਂਦੇ ਆ।
ਮੁਲਾਜ਼ਮ
ਤੁਸੀਂ ਆਪ ਦੇਖਿਆ
ਹਾਂ ਹਾਂ,
ਆਪ ਆਉਂਦੇ ਨੇ।
ਆਪਣੀਆਂ ਅੱਖਾਂ ਨਾਲ।
ਕਾਰ ਲੈ ਕੇ ਅਸੀਂ ਆਪ ਦੇਖੇ ਵੀਹ ਵਾਰੀ।
ਆਪਾਂ ਅੱਜ ਤੋਂ ਪਹਿਲਾਂ ਕਦੇ ਨਹੀਂ ਮਿਲੇ ਨਾ ਬਾਈ ਜੀ, ਮੈਂ ਬਾਈ ਨੂੰ ਪਹਿਲੀ ਵਾਰ ਮਿਲ ਰਿਹਾ ਭਾਈ।
ਨਾ ਜੀ ਮਿਲੇ।
ਇਹ ਬਾਈ ਆਪ ਕਹਿ ਰਿਹਾ, ਫਿਰ ਕਹੋਗੇ ਇਹ ਗਵਾਂਢੀ ਨੇ, ਇਹਨਾਂ ਨੂੰ ਦੁੱਖ ਹੈ, ਇਹਨਾਂ ਦੇ ਬੱਚੇ ਨੇ।
ਹਾਂ, ਗਵਾਂਢੀ ਹੈ।
ਹੂੰ
ਜਦੋਂ ਮੰਨ ਲੈ
ਹਾਂ, ਬੱਚੇ ਪੜ੍ਹਨੋਂ ਹਟਾ ਲਿਆ ਉਹਨਾਂ ਨੇ ਸਮਾਨ ਵੇਚਣ ਦੇ ਬਾਰੇ।
ਜਦੋਂ ਗਵਾਂਢ 'ਚ ਗਰਾਊਂਡ ਆ ਤਾਂ ਬੱਚਾ ਖੇਡਣ ਲੱਗ ਜੂ, ਗਵਾਂਢ 'ਚ ਗੁਰਦੁਆਰਾ ਬੰਦਾ ਗੁਰਦੁਆਰੇ ਜਾਣ ਲੱਗ ਜੂ, ਗਵਾਂਢ 'ਚ ਨਸ਼ਾ ਵਿਕਦਾ ਬੱਚਾ ਕਿੰਨੇ ਕੁ ਦਿਨ ਟਲੂਗਾ?
ਹੂੰ
ਬਿਲਕੁਲ, ਹਾਂ ਹਾਂ।
ਮੇਰਾ ਕਿੰਨੇ, ਜੇ ਮੇਰੇ ਗਵਾਂਢ 'ਚ ਨਸ਼ਾ ਵੇਚੂ, ਮੇਰਾ ਬੱਚਾ ਕਿੰਨੇ ਕੁ ਦਿਨ ਟਲੂ ਭਾਈ?
ਹੂੰ।
ਉਹਨੇ ਮਾਪਿਆਂ ਦਾ ਚੱਲ ਗਿਆ, ਇਹਨਾਂ ਨੇ ਪੋਸਟਮਾਰਟਮ ਨਹੀਂ ਕਰਾਇਆ ਵਿਚਾਰਿਆਂ ਨੇ। ਚਲੋ ਦੁਖੀ ਹੁੰਦੇ ਨੇ ਕਿ ਉਹ ਬੱਚਾ ਬੜਾ ਛੋਟਾ ਸੀ, ਲੋਕ ਕਹਿਣ ਲੱਗਦੇ ਨੇ ਬਦਨਾਮੀ ਹੋ, ਪਰ ਕਾਹਦੀ ਬਦਨਾਮੀ?
ਹਾਂ,
ਫਿਰ ਇਹਨੇ ਸੋਚਿਆ ਵੀ ਮੇਰਾ ਤਾਂ ਚੱਲ ਗਿਆ, ਜਿਵੇਂ ਇਹ ਬਾਈ ਕਹਿੰਦਾ,
ਚਲੇ ਗਏ।
ਹੋਰ ਦੇ ਬਚਤ ਜਾਣਗੇ।
ਇਹ ਤਾਂ ਬਾਈ ਹੋਰ ਵੀ ਕਹਿੰਦਾ, ਕਹਿੰਦਾ ਚਲੋ ਮੇਰਾ ਤਾਂ ਚੱਲ ਗਿਆ, ਤੂੰ ਚੱਲ ਜਿਹੜੀ ਦੁਕਾਨ ਤੇ, ਕਹਿੰਦਾ ਜਿਹੜਾ ਕੁਛ ਕਰਨਾ ਹੈ।
ਹਾਂਜੀ
ਕਿਵੇਂ ਕਹਿੰਦਾ ਸੀ ਬਾਈ ਤੂੰ ਵੀ ਦੁਕਾਨਾਂ ਤੇ ਜਿਹੜੀ ਕੁਛ ਲਿਆਦਾ ਉਹੀ ਆਪਾਂ ਚੱਲ, ਮੈਂ ਤੇਰੇ ਨਾਲ
ਹਾਂਜੀ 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 ਹਾਂਜੀ। ਮੈਂ ਉਹੀ ਇਹਨੂੰ ਇਹ ਗੱਲ ਕਹੀ ਸੀਗੀ ਵੀ ਜੇ ਤੇਰੇ ਨਾਲ ਕੋਈ ਦਿੱਕਤ ਪੈਂਦੀ ਆ ਮੈਨੂੰ ਦੱਸ ਦੇ ਵੀ ਕਿਹੜੀ ਦੁਕਾਨ ਆ, ਕਿਵੇਂ ਆ, ਕੁਛ ਕੁਛ ਵੀ ਹੈਗਾ, ਜਿੱਥੋਂ ਵੀ ਲਿਆਉਣਾ ਕਰਨਾ ਗਾ ਮੈਨੂੰ ਦੱਸ ਦੇ, ਮੈਂ ਤੇਰੇ ਨਾਲ ਚੱਲੂੰਗਾ। ਜੇ ਤੇਰਾ ਫੇਰ ਵੀ ਨਹੀਂ ਛੱਡਦਾ, ਮੈਂ ਤੈਨੂੰ ਘਰੇ ਆਪਦੇ ਆਪ ਲਿਆ ਕੇ ਦੇ ਦੂੰ ਵੀ ਤੂੰ ਬਾਹਰਲੇ ਪਾਸੇ ਨਾ ਖਾ ਕੁਛ ਯਾਰ।
ਆਪਦੇ ਮੁੰਡੇ ਨੂੰ ਨਾ।
ਹਾਂ,
ਓ ਹੋ ਹੋ ਹੋ, ਦੇਖ ਲਓ, ਇੱਕ ਪਿਓ ਆਪਦੇ ਸਤਾਰਾਂ ਸਾਲ ਦੇ ਬੱਚੇ ਨੂੰ ਕਹਿ ਰਿਹਾ
ਮੈਂ ਆਪ ਲਿਆ ਕੇ ਰੱਖ ਦਿੰਦਾ ਸੀ। ਇਹਦੀ ਮਾਤਾ ਕਦੇ ਕਦੇ ਜਦੋਂ ਨਹੀਂ ਉਹਦਾ ਸਰੀਰ ਬਣਦਾ ਸੀ, ਫਿਰ ਉਹ ਦਿੰਦੇ ਵੀ ਸੀਗੇ ਵੀ ਘਰੇ ਬਹਿ ਕੇ ਬਚ ਜੂਗਾ ਇਹ।
ਵੀ ਚਲੋ ਉਹ ਜਿਹੜੀ ਡਾਕਟਰ ਦਵਾਈ ਦਿੰਦੇ ਨੇ ਇੱਥੇ, ਉਹ ਦਵਾਈ ਵੀ ਲਿਆ ਆਉਂਦਾ ਸੀ ਇਹ, ਉਹ ਨਸ਼ਾ ਨਹੀਂ ਦਵਾਈ ਗੱਲ ਕਰ ਮੈਡੀਕਲ ਵਾਲੇ।
ਹਾਂ ਜੀ, ਦਵਾਈ ਵੀ ਦਿੱਤੀ ਹੈ ਜੀ।
ਹੁਣ ਭਾਈ ਜਦੋਂ ਬੱਚਾ ਰੋਗੀ ਹੋ ਗਿਆ, ਚੀਜ਼ ਹੀ ਇਹੀ ਜੀ ਹੈ, ਬੱਚਾ ਮਾਂ ਦਾ ਨਹੀਂ ਕਰਦਾ, ਪਿਓ ਦਾ ਨਹੀਂ ਕਰਦਾ, ਲੜਦਾ, ਘਰੋਂ ਪੈਸੇ ਚੱਕਦਾ, ਚੋਰੀਆਂ ਕਰਦਾ, ਕਾਹਦੇ ਲਈ?
ਹਾਂ ਜੀ,
ਇੱਕ ਬਲੈਕ ਆਉਣ ਦੇਣ ਲਈ। ਆ ਬਾਈ ਆ ਬਾਈ ਗਵਾਂਢੀ ਆ ਜਮਾ ਜਿੱਥੇ ਨਸ਼ਾ ਵਿਕਦਾ ਆ ਭੱਠਾ ਬਸਤੀ 'ਚ।
ਬਸ।
ਅੱਜ ਦੀ ਘੜੀ ਦੱਸ ਰਿਹਾ, ਕਹਿੰਦਾ ਸਵੇਰ ਦੇ ਲੈ ਕੇ ਪੰਜਾਹ ਬੰਦੇ ਲੈ ਗਏ ਹੋਣਗੇ।
ਬਿਲਕੁਲ ਜੀ, ਆਈ ਜਾਂਦੇ ਆ ਸਾਰਾ ਦਿਨ ਲੈਣ ਹੀ ਟੁੱਟਦੀ, ਪੰਜਾਹ ਕਿਹੜੇ ਜੀ, ਹਜ਼ਾਰਾਂ ਬੰਦੇ ਦੀ ਗੱਲ ਕਰੋ
ਹੁਣ ਜੇ ਆਪਾਂ ਪੰਜ ਮਿੰਟ ਬਹਿ ਜਾਈਏ ਲਾਈਨ ਲੱਗੀ ਰਹੂ ਨਾ।
ਲੱਗੀ ਰੋਜ਼ ਲੱਗੀ ਨੂੰ।
ਜੀ।
ਇਹ ਸਾਡੇ ਬਾਰਾਂ ਚ ਸਰਿੰਜਾਂ ਸਿੱਟ ਜਾਂਦੇ ਨੇ।
ਕੁਛ ਨਹੀਂ ਕਹਿੰਦੇ, ਪੁਲਿਸ ਵਾਲੇ ਆਪ ਖਾਂਦੇ ਆ।
ਇਹ ਮਾਤਾ ਜੀ, ਤੁਸੀਂ ਮਾਤਾ ਹੋ ਬੱਚੇ ਦੀ?
ਹਾਂਜੀ।
ਹਾਂ ਮਾਤਾ ਜੀ।
ਮਾਤਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਮਾਤਾ, ਮੁੰਡਾ ਬਹੁਤ ਚਾਵਾਂ ਨਾਲ ਪਾਲਿਆ ਸੀ ਨਾ,
ਬਾਲੇ ਲਿ ਗਿੱਠਾਂ ਨਾਲ ਮਿਣਦੀ ਹੁੰਦੀ ਸੀ ਬਾਈ ਮੇਰੇ ਪੁੱਤ ਨੂੰ ਮੈਂ।
ਕਿੰਨਾ ਸੋਹਣਾ ਸਰਦਾਰ ਹੈ। ਮੇਰਾ ਮੁੰਡਾ ਵੀ ਮਾਤਾ ਇਹਦੇ ਵਰਗਾ ਜਮਾ।
ਮੇਰਾ ਪੁੱਤ ਪੱਟ ਤਾ ਮਾਂ ਬਣਾ ਮਾੜੀ ਮੰਡੀਰ ਨੇ।
ਮੰਡੀਰ ਦਾ ਨਹੀਂ ਕਸੂਰ ਮਾਤਾ, ਇਹ ਵੇਚਣ ਵਾਲੇ ਜਿਹੜੇ ਜ਼ਹਿਰ ਵੇਚਦੇ ਨੇ, ਜਿਹੜੇ ਜ਼ਹਿਰ ਵੇਚਦੇ ਨੇ ਤੇ ਬਕਿਆਉਂਦੇ ਨੇ, ਜਿਹੜੇ ਬਕਿਆਉਣ ਵਾਲਾ ਤੋਂ ਪੈਸੇ ਲੈਂਦੇ
ਵੇਚਣ ਵਾਲੇ ਆ।
ਸਾਡੀ ਸਾਡੀ ਗਲੀ 'ਚ ਤਾਂ ਹੁਣ ਬੁੜੀਆਂ ਵੀ ਆਉਂਦੀਆਂ ਨੇ ਲੈਣ ਵਾਸਤੇ, ਕੁੜੀਆਂ ਵੀ ਆਉਂਦੀਆਂ ਨੇਗੀਆਂ, ਸਰੇਆਮ ਜਾਂਦੇ ਨੇ, ਸਰੇਆਮ ਵੇਚਦੀਆਂ ਨੇ।
ਨੇ। ਜੇ ਹਾਂ, ਆਪਾਂ ਫੜੀ ਤਾਂ ਹੈਗੀ ਸੀ ਕੁੜੀ ਕੋਲੋਂ,
ਇਸ ਤਾਂ ਮੇਰੇ ਪੁੱਤ ਨੇ ਤਾਂ ਉੱਤੋਂ ਵੀ ਫੜਾਤਾ ਸੀ ਪੁਲਿਸ ਵਾਲਿਆਂ ਨੂੰ ਵੀ ਆਹ ਘਰ ਤੋਂ ਮੈਂ ਲੈ ਕੇ
ਇੱਥੇ ਫੜਾਤਾ ਸੀਗਾ ਉੱਪਰ ਜੀ,
ਖਬਰੇ ਆਈ ਨਾ ਮਾਰਿਆ ਹੋਵੇ
ਆਇਆਗਾ, ਪਰ ਉਹਨਾਂ ਨੇ ਕੁਛ ਨਹੀਂ ਕਰਿਆਗਾ ਪੁਲਿਸ
ਰੇਡ ਪਵਾਈ ਸੀਗੀ।
ਕਿਤੇ, ਆਈ ਨਾ ਦਿੱਤਾ ਹੋਵੇ ਕੁਛ ਨਾ।
ਵਾਲਿਆਂ ਵੀ।
ਕਿਹੜਾ ਬੰਦਾ ਫੜਾਈ ਤੁਹਾਡੇ ਮੁੰਡੇ ਨੇ?
ਉਹ ਬਿਨਾਂ ਬਾਹਰ ਜਦੋਂ ਘਰ ਹੈਗਾ ਨਿੰਮ ਵਾਲਾ ਗਾ ਜਿਹੜਾ।
ਆ ਪੱਠਾ
ਇੱਥੇ ਆਪਦੇ ਮਹੱਲੇ 'ਚੋਂ
ਹਾਂ ਜੀ,
ਵਾਸਤੇ ਜੀ
ਬੱਚੇ ਨੇ ਨਾ ਇੱਕ ਫੜਾਤਾ ਸੀ ਇੱਥੇ ਇਸੇ ਆਪ ਦੇ ਗਵਾਂਢ 'ਚ ਹੀ।
ਇਸੇ ਬੱਚੇ ਨੇ ਮੇਰੇ ਨੇ। ਹਾਂ ਜੀ,
ਇਹਨੇ ਕਹਿਤਾ ਸੀ,
ਕਿੰਨਾ ਚਿਰ ਪਹਿਲਾਂ?
ਹੋ ਗਿਆ ਹੋਊਗਾ।
ਦਸਵੀਂ ਕਲਾਸ 'ਚ ਸੀ, ਅੱਜ ਤੋਂ ਸਾਲ ਕੁ ਪਹਿਲਾਂ ਫੜਾਇਆ ਸੀਗਾ।
ਦਸਵੀਂ ਕਲਾਸ 'ਚ। ਦੇਖ ਲਓ, ਜਿਹਨੇ ਫੜਾਇਆ ਸੀ ਉਸੇ ਨੂੰ ਨਸ਼ੇ ਤੇ ਲਾਤਾ,
ਹੈਂ, ਉਸੇ ਨੂੰ ਉਸੇ ਨੂੰ ਆਥਣ ਨੂੰ ਸੜਤਾ ਉਹਨਾਂ ਨੇ, ਲੱਖ ਰੁਪਈਆ ਲੈਤਾ ਪੁਲਿਸ ਵਾਲੇ ਨੇ, ਆਥਣ ਨੂੰ ਉਹਨੂੰ ਘਰੇ ਸੜਤਾ।
ਉਹਨੂੰ ਮੈਂ ਉਹ
ਨਸ਼ਾ ਵੇਚਣ ਵਾਲੇ ਨੂੰ।
ਹਾਂਜੀ,
ਹਾਂ, ਨਸ਼ਾ ਵਿੱਚ। ਪਰ ਮੇਰੇ ਪੁੱਤ ਦੇ ਨਾ ਉਹਨਾਂ ਨੇ ਥੱਪੜ ਮਾਰੇ, ਨਾ ਮੇਰੇ ਪੁੱਤ ਦਾ ਡਰ ਚੱਕਤਾ ਉਹਨਾਂ ਨੇ।
ਓਹੋ,
ਮਾਤਾ, ਫਿਰ ਤੂੰ ਰੋਕਦੀ ਸੀ ਮੁੰਡੇ ਨੂੰ ਪੁੱਤ?
ਬਥੇਰਾ ਰੋਕਦੀ ਸੀ ਜੀ ਮੈਂ ਬਹੁਤ, ਉਹ ਤਾਂ ਗੇਟ ਟੱਪ ਕੇ ਵੀ ਇੱਧਰ ਨੂੰ ਜਾਂਦਾ ਪਹਿਲਾਂ ਭੱਠਾ ਬਸਤੀ ਜਾਂਦਾ ਸੀ, ਜਦੋਂ ਉਹਦਾ ਡੈਡੀ ਨਾ ਘਰੇ ਹੁੰਦਾ ਉਹਦੀ ਭੱਜ ਜਾਂਦਾ ਸੀ, ਉਹਦੀ ਭੱਜ ਜਾਂਦਾ ਸੀ।
ਤੜਕੇ ਉੱਠਣ ਸਾਰ ਭੱਠਾ ਬਸਤੀ ਜਾਂ ਦੁਕਾਨਾਂ ਵੀ ਨਹੀਂ ਭਜਦਾ। ਉਹ ਸ਼ਰਮ ਕਰੋ ਇਹ ਨਸ਼ਾ ਵੇਚਣ ਵਾਲਿਓ, ਉਹ ਸ਼ਰਮ ਕਰੋ। ਆ ਮਾਂ, ਆ ਪਿਓ, ਇੱਕ ਮੋੜ ਮਰ ਗਿਆ ਕੱਲ, ਇਹ ਆਉਂਦੇ ਨਹੀਂ ਅੰਕੜੇ, ਇਹਨਾਂ ਦਾ ਕਿਹੜਾ ਮੂਹਰੇ ਆਉਣਾ ਸੀ। ਇਹ ਵਿਚਾਰੇ ਚੁੱਪ ਕਰਕੇ ਬਹਿ ਗਏ। ਆ ਬੈਠੇ ਨੇ ਲੈ ਵਿਚਾਰੇ ਆ ਬੈਠੇ, ਇਹਨਾਂ ਦੀ ਗਲੀ 'ਚ ਨਸ਼ਾ ਵਿਕਦਾ। ਵੋਟਾਂ ਮੰਗਣ ਵੇਲੇ ਤੁਸੀਂ ਅਗਲੇ ਦਾ ਬਾਹਰ ਨੀਵਾਂ ਕਰ ਦਿੰਦੇ ਹੋ।
ਮੇਰੇ ਪੁੱਤ ਨੂੰ ਤਾਂ ਬਾਹਰ 'ਚ ਵੀ ਫੜਾ ਜਾਂਦੇ ਸੀ, ਜਾਂਦੇ ਤੁਰੇ ਜਾਂਦੇ ਮੇਰੇ ਪੁੱਤ ਨੂੰ ਬਾਹਰ 'ਚ ਵੀ ਫੜਾ ਜਾਂਦੇ ਸੀ, ਅਸੀਂ ਕੈਮਰਿਆਂ 'ਚ ਦੇਖਦੇ ਰਹਿ ਜਾਂਦੇ।
ਬਹੁਤ ਪੁੜੀਆਂ ਬਣਾ ਛੱਡੀਆਂ ਹੁੰਦੀਆਂ ਸੀਗੀਆਂ, ਐਡੇ ਐਡੀਆਂ
ਹਾਂ, ਨਿੱਕੇ ਨਿੱਕੇ
ਮੇਰੇ ਪੁੱਤ ਨੂੰ ਗਲੀ 'ਚ ਵੀ
ਪੁੜੀਆਂ ਬਣਾ ਛੱਡੀਆਂ ਸੀਗੀਆਂ,
ਨਿੱਕੇ ਨਿੱਕੇ ਜਵਾਕ ਵੇਚ ਦਿੰਦੇ ਨੇ ਇਹਨਾਂ ਦੇ ਤਾਂ
ਆ ਕੇ ਫੜਾ ਜਾਂਦੇ ਸੀ।
ਵੇਚਦੇ ਆ।
ਬਸਤੀ ਵਾਲਿਆਂ ਤਾਂ।
ਸਾਰੇ ਵੇਚਦੇ ਆ, ਪੜ੍ਹਨੋਂ ਹਟਾ ਲਏ ਲੋਕ ਇਹਨਾਂ ਨੇ।
ਅਸੀਂ ਅਸੀਂ ਜਦੋਂ ਰੋਕਿਆ ਇਹਨਾਂ ਨੂੰ, ਜਦੋਂ ਰੋਕਿਆ ਇਹਨਾਂ ਨੂੰ ਵੀ ਤੁਸੀਂ ਯਾਰ ਆਹ ਕੰਮ ਨਾ ਕਰੋ, ਫਿਰ ਇਹਨਾਂ ਨੇ ਇੱਥੋਂ ਥੋੜ੍ਹਾ ਜਿਹਾ ਘਟਾ ਤਾ, ਫਿਰ ਮੋੜ ਤੇ ਜਾ ਕੇ ਛੋਟੇ ਛੋਟੇ ਜਵਾਕ ਸਪਲਾਈ ਕਰਦੇ ਸੀਗੇ ਗੁਰੂ ਨਾਨਕ ਹਸਪਤਾਲ ਦੇ ਸਾਹਮਣੇ।
ਹਾਂ, ਇੱਥੇ ਮਸਜਿਦ ਹੈ, ਉੱਪਰ ਹੱਥ ਚੱਕ ਖਵਾਇਆ ਹੈ, ਆਵਾਜ਼ ਸਹੀ ਨਹੀਂ ਜਾਂਦੀ। ਇੱਥੇ ਮਸਜਿਦ ਹੈ, ਮਸਜਿਦ ਭਾਈ ਆਪਣੇ ਮੁਸਲਮ ਭਰਾਵਾਂ ਦੀ।
ਹਾਂਜੀ
ਉਹਨਾਂ ਨੇ ਇਕੱਠ ਕਰਿਆ ਸੀ, ਇਕੱਠ ਕਰਕੇ ਸਾਨੂੰ ਕਿਹਾ ਸੀ ਵੀ ਅਸੀਂ ਤੁਹਾਡੇ ਨਾਲ ਖੜਾਂਗੇ, ਪਰ ਹੌਲੀ ਹੌਲੀ ਸਮੇਂ ਦਾ ਉਹ ਖੜੇ ਵੀ ਵਿਚਾਰੇ, ਪਰ ਕੀ ਕਰਨ, ਲੋਕ ਡਰ ਜਾਂਦੇ ਨੇ, ਕਿਉਂਕਿ ਸੌ ਦੋ ਸੌ ਘਰ ਆ ਉਰੇ।
ਹਾਂਜੀ।
ਇਹ ਸਾਰਿਆਂ ਦੀ ਇਹ ਕੰਮ ਆ, ਦਰ ਰਾਤ ਉਰੇ ਨਸ਼ਾ ਵਿਕਦਾ। ਪਹਿਲਾਂ ਕਈ ਵਾਰ ਫੜਦੇ ਫੜਦੇ ਪਤਾ ਕਿ ਜੇ ਆਪਾਂ ਮੰਨ ਲਾ ਕੋਈ ਜਵਾਕ ਲਿਆ, ਮੰਨ ਲਾ ਕੋਈ ਜਵਾਕ ਲਿਆ, ਮੰਨ ਲਾ ਇਹਨਾਂ ਦਾ ਬੱਚਾ ਸੀ, ਆਪਾਂ ਨੂੰ ਕਹਿੰਦਾ ਨਸ਼ਾ ਲਿਆ, ਉਹ ਲਿਆਊਗਾ, ਆਪਾਂ ਉਹਦੇ ਥਰੂ ਉਲਟਾ ਜਵਾਕ ਤੇ ਪਰਚਾ ਪਾ ਦੇਣਗੇ, ਜਿਵੇਂ ਪਹਿਲਾਂ ਉਹ ਕੁੜੀ ਤੇ ਪਰਚਾ ਪਤਾ ਨਹੀਂ ਕੀ ਤੇ।
ਤੇਰੇ ਡੈਡੀ ਨੂੰ ਬੁਲਾਈ,
ਆ ਜਵਾਕ ਦੀ ਫੋਟੋ ਵਿਖਾਈ ਮੈਨੂੰ ਮਾੜੀ ਨਿੱਕੀ ਜੀ। ਇਹ ਬਾਈ ਦਾ ਗਮਾਂਡ ਹੈ, ਇਹ ਬਾਈ ਦੱਸ ਰਿਹਾ ਹੈ ਵੀ ਕਿੰਨੇ ਬੰਦੇ ਨਸ਼ਾ ਵੇਚਦੇ ਨੇ।
ਬੁਲਾਈ ਵਾਲੇ।
ਇਹ ਮਾਤਾ ਹੈ, ਮਾਤਾ ਬਣੀ ਕਰ ਮਾੜਾ ਜਿਹਾ। ਮਾਤਾ, ਤੂੰ ਅਪੀਲ ਕੀ ਕਰਦੀ ਆ ਹੁਣ? ਤੇਰਾ ਤਾਂ ਚੱਲ ਗਿਆ ਦੇਖ
ਮੈਂ ਤਾਂ ਇਹੀ ਅਪੀਲ ਕਰਦੀ ਜੀ, ਮੇਰਾ ਪੁੱਤ ਤਾਂ ਮਰ ਗਿਆ, ਕਿਸੇ ਹੋਰ ਮਾਂ ਦਾ ਨਾ ਮਰੇ ਬਸ।
ਵੀ ਇਹ ਚੀਜ਼ ਤੇ ਕੰਟਰੋਲ ਹੋਵੇ,
ਇਹ ਨਸ਼ਾ ਸਰਕਾਰ ਨੂੰ ਬੰਦ ਕਰਨਾ ਚਾਹੀਦਾ ਗਾ।
ਇਹਨਾਂ ਦੇ ਨੱਥ ਪਾਈ ਜਾਵੇ ਜੀ, ਨਸ਼ਾ ਵੇਚਣ ਵਾਲੇ ਤੇ ਨੱਥ ਪਾਈ।
ਲੋਕਾਂ ਨੂੰ ਬੋਲਣਾ ਚਾਹੀਦਾ ਇਸ ਚੀਜ਼ ਵਿਰੁੱਧ।
ਸਰਕਾਰ ਸੁੱਤੀ ਪਈ ਆ, ਸਰਕਾਰਾਂ ਦੇ ਆਪਦੇ ਪੁੱਤ ਨਹੀਂ ਮਰਦੇ, ਸਰਕਾਰਾਂ ਦੇ ਆਪਦੇ ਪੁੱਤ ਨਹੀਂ ਮਰਦੇ।
ਬਾਲੇ ਪਤਾ ਮੈਨੂੰ ਕਹਿ ਦਿੰਦੇ ਨੇ ਵੀ ਤੂੰ ਕਿਹਨੂੰ ਕਿਹਨੂੰ ਬਚਾਏਗਾ, ਕਿਹਨੂੰ ਕਿਹਨੂੰ ਹਟਾਏਗਾ। ਲੋਕ ਕਿਹੜਾ ਮੂੰਹ ਚ ਪਾ ਕੇ ਜਾਂਦੇ ਭਾਈ, ਮੂੰਹ ਚ ਪਾ ਕੇ ਜਾਂਦੇ ਨੇ। ਆ ਬੈਠੀ ਆ ਮਾਤਾ, ਘਰੇ ਫੜਾ ਕੇ ਜਾਂਦੇ ਨੇ ਵੇਚਣ ਵਾਲੇ।
ਮੇਰੇ ਪੁੱਤ ਨੂੰ ਅਸੀਂ ਇੱਕ ਰੁਪਈਆ ਨਹੀਂ ਸੀ ਦਿੰਦੇ ਘਰੋਂ, ਉਹਨੂੰ ਪਤਾ ਨਹੀਂ ਕਿੱਥੋਂ ਦਿੰਦੇ ਸੀ ਨਸ਼ਾ, ਕਿੱਥੋਂ ਨਹੀਂ ਦਿੰਦੇ ਸੀ।
ਹਾਂ,
ਅਸੀਂ ਘਰੋਂ ਮੇਰੇ ਪੁੱਤ ਨੂੰ ਦਸ ਵੀਹ ਰੁਪਈਆਂ ਤੋਂ ਵੱਧ ਕਦੇ ਦਿੱਤਾ ਨਹੀਂ ਸੀਗਾ।
ਆ ਅੱਜ ਸ਼ੇਅਰ ਕਰ।
ਉਹ ਬਾਹਰੋਂ ਹੀ ਖਾਂਦਾ ਸੀ, ਬਾਹਰੋਂ
ਮੈਂ ਮਾਨਸਾ ਪੁਲਿਸ ਨੂੰ ਬੇਨਤੀ ਕਰਨਾ ਚਾਹਣਾ, ਆ ਬੈਠਾ ਬਾਈ, ਇਹ ਭੱਠਾ ਬਸਤੀ ਹੈ ਜੀ। ਮਾਨਸਾ ਪੁਲਿਸ ਮੇਰੀ ਗੱਲ ਗੌਰ ਨਾਲ ਸੁਣੋ, ਤੁਹਾਡੀ ਡਿਊਟੀ ਆ, ਹੱਥ ਬੰਨ੍ਹ ਕੇ ਬੇਨਤੀ ਕਰਦੇ ਆ। ਸਤਾਰਾਂ ਸਾਲਾਂ ਦਾ ਬੱਚਾ ਬਾਈ, ਬੱਚੇ ਦੀ ਉਹ ਉਹ ਫੋਟੋ ਖੜੀ ਆ, ਬੱਚਾ ਦੇਖ ਲਓ ਸਰਦਾਰ, ਤੁਹਾਨੂੰ ਮੈਂ ਦਿਖਾਉਣਾ ਹੈ।
ਅੱਗ ਵਾਲੀ ਦੇ
ਤੁਸੀਂ ਦੇਖੀ ਜਾਂਦੇ ਹੋ, ਬਾਤ ਕਰੀ ਜਾਂਦੇ ਹੋ, ਦੇਖੀ ਚੱਲੋ। ਇਹ ਸਭ ਦੇ ਘਰੇ ਅੱਗ ਆਉਣੀ, ਮੈਂ ਤੁਹਾਡਾ ਕਸੂਰ ਨਹੀਂ ਕੱਢਦਾ। ਆਹ ਦੇਖ ਲਓ, ਇਹ ਬੱਚਾ ਇਹ ਬਾਈ ਦਾ,
ਇਹਦਾ ਮੰਗਰਾ ਵੀ ਬਹੁਤ ਕਰਿਆ ਗਾ ਜੀ।
ਇਹ ਚੱਲ ਗਿਆ, ਪੂਰਾ ਹੋ ਗਿਆ, ਚਾਰ ਦਿਨ ਹੋ ਗਏ ਨੇ, ਸੰਸਕਾਰ ਨਹੀਂ ਕਰਾਇਆ, ਪੋਸਟਮਾਰਟਮ ਨਹੀਂ ਕਰਵਾਇਆ, ਸਾਡੇ ਫੋਨ ਨਹੀਂ ਲੱਗੇ ਉਦੋਂ ਇਹ ਬਾਈ ਪੋਸਟ ਹਨਾ।
ਹਜੇ ਮੁੱਛ ਨਹੀਂ ਦਾੜੀ ਦੇ ਲੋ ਬੱਚੇ ਦੇ।
ਇਹ ਕਹਿ ਰਹੇ ਨੇ ਸਾਡੀ ਗਲੀ 'ਚ ਇਹ ਗਵਾਂਢੀ ਆ, ਕਹਿ ਰਿਹਾ ਜਿੰਨਾ ਲੈਣਾ ਦੱਸੋ ਅਸੀਂ ਫੜਵਾਉਣੇ ਆ।
ਸਵੇ ਸਵੇਰੇ ਪੰਜ ਵਜੇ ਗੱਡੀ ਆਊਗੀ, ਇੰਨੀ ਫਾਸਟ ਗੱਡੀ ਆਊਗੀ, ਉਹਨੇ ਪੰਜ ਮਿੰਟਾਂ 'ਚ ਜਾਣਾ, ਪੰਜ ਮਿੰਟਾਂ ਦੇ ਵਿੱਚ ਹੀ ਵਾਪਸ ਵਗ ਜਾਣਾ।
ਜਿਹੜਾ ਸਮਾਨ ਦੇ ਕੇ ਜਾਂਦੇ ਨੇ ਇਹਨਾਂ ਨੂੰ।
ਹਾਂਜੀ, ਵਾਈਟ ਕਲਰ ਦੀ ਗੱਡੀ ਆਉਂਦੀ ਹੈਗੀ, ਸਵਿਫਟ ਡਿਜ਼ਾਇਰ ਗੱਡੀ ਹੁੰਦੀ ਆ, ਪੂਰੀ ਫਾਸਟ ਗੱਡੀ,
ਜਦੋਂ ਇਹਨਾਂ ਦੇ ਚੈਕਿੰਗ ਨਹੀਂ ਹੁੰਦੀ ਯਾਰ, ਅਫਸਰ ਜੇ ਆਉਂਦੇ ਨੇ ਉਦੋਂ ਉਦੋਂ ਕਿਵੇਂ ਫੜੇ ਨਹੀਂ ਜਾਂਦੇ ਇਹ?
ਕੁਛ ਨਹੀਂ ਹੁੰਦੇ ਬਾਈ, ਉਹ ਤਾਂ ਇੱਥੇ ਹੀ ਹੂਟਰ ਮਾਰ ਦਿੰਦੇ ਨੇ, ਉਹ ਤਾਂ ਗਲੀ ਦੇ ਮੋੜ ਤੋਂ ਹੂਟਰ ਮਾਰ ਦਿੰਦੇ ਵੀ ਸਾਂਭ ਲਓ ਅਸੀਂ ਆ ਗਏ।
ਕੁਛ ਵੀ ਨਹੀਂ।
ਇੱਕ ਦਿਨ ਪਹਿਲੀ ਦੱਸ ਦਿੰਦੇ ਨੇ ਚਾਰ ਪੰਜ ਪੰਜ
ਨਹੀਂ, ਉਹ ਤਾਂ ਪਹਿਲੀ ਦੱਸ ਦਿੰਦੇ ਨੇ।
ਉਹ ਤਾਂ ਘਰੇ ਵੜਦੇ ਨਹੀਂ
ਸੌ ਰੁਪਇਆ ਲੈ ਕੇ ਰੇੜ ਭੱਜੂ।
ਅਸੀਂ ਖੁਦ ਆਪ ਪੁਲਿਸ ਵਾਲਿਆਂ ਨੂੰ ਫੋਨ ਕਰਦੇ ਰਹੇ ਹੈਗੇ, ਖੁਦ ਅਸੀਂ ਆਪ ਪੁਲਿਸ ਵਾਲਿਆਂ ਨੂੰ ਫੋਨ ਕਰਦੇ ਰਹੇ ਵੀ ਮੋੜ ਤੇ ਖੜ ਜਾਓ, ਅਸੀਂ ਤੁਹਾਨੂੰ ਫੜਾਉਣੇ, ਜਿੰਨੇ ਫੜਨੇ ਫੜੋ।
ਪੁਲਿਸਾਂ ਘਰੇ ਦੇ, ਉਹ ਤਾਂ ਐਂ ਗੇੜਾ ਦੇ ਕੇ ਬਸ ਇੱਕ ਟਹਿਲ ਕੇ ਮੁੜ ਜਾਂਦੇ ਆ। ਉਹਨਾਂ ਦਾ ਮਹੀਨੇ ਚੱਲਦੇ ਯਾਰ, ਉਹਨਾਂ ਨੇ ਕੀ ਲੈਣਾ ਹੈਗਾ
ਉਹ ਬਸ ਚਾਹ ਪਾਣੀ ਲੈ ਕੇ ਮੁੜ ਜਾਂਦੇ ਨੇ ਇਹਨਾਂ ਤੋਂ, ਕੁਛ ਨਹੀਂ
ਬਸ।
ਫੋਟੋ ਕਰਵਾ ਲੈਣਗੇ ਬਸ, ਪੱਤਰਕਾਰ ਬੁਲਾ ਲੈਣਗੇ, ਹਾਂ ਜੀ ਅਸੀਂ ਆਏ ਸੀ ਰੇਡ ਤੇ ਜੀ, ਇੱਥੇ ਕੁਛ
ਕਰਦੇ, ਕੁਛ ਨਹੀਂ ਕਰਦੇ, ਕੁਛ ਨਹੀਂ ਕਰਦੇ ਉਹ।
ਆਂਢ ਗੁਆਂਢ ਕੋਈ ਬੋਲਦਾ ਨਹੀਂ, ਅਗਲਾ ਕਹਿੰਦਾ
ਮਿਲਿਆ ਨਹੀਂਗਾ ਜੀ।
ਸਾਡਾ ਪੁੱਤ ਮਰਿਆ ਅੱਜ,
ਬੋਲਦੇ ਇਹਨਾਂ ਕੀ ਦਾ ਸਾਡੇ ਕੋਲ
ਅੱਛਾ, ਇੱਕ ਵਾਰ ਹੋਰ, ਤੇਰਾ ਬੱਚਾ ਜਿਹੜਾ ਕੀ ਕੁਛ ਨਸ਼ਾ ਕਰ, ਇਸ ਤਾਂ ਚਿੱਟਾ ਵਿਕਦਾ ਹਨਾ,
ਸਾਨੂੰ ਪਤਾ ਗਾ।
ਹਾਂਜੀ, ਚਿੱਟਾ, ਸਿਗਨੇਚਰ,
ਚਿੱਟਾ ਵੀ ਫੜਾ ਕੇ ਜਾਂਦੇ ਸੀ ਉਹਨੂੰ।
ਗਾਂਜਾ।
ਗਾਂਜਾ ਤੇ ਗੋਲੀਆਂ ਵੀ ਵਿਕਦੀਆਂ ਜੀ ਫੁੱਲ ਜੀ।
ਹਾਂ, ਸਾਰਾ ਦਿਨ ਵਿਕੀ ਜਾਂਦੀਆਂ ਨਾ। ਤੇਰਾ ਬੱਚਾ ਚੀਜ਼ਾਂ ਖਾਂਦਾ ਸੀ,
ਮੈਂ ਕਿਹਾ ਬਾਹਰ ਬੈਠੇ ਕੁਰਸੀ ਲਾਈ।
ਖਾਂਦਾ ਸੀ
ਖਾ ਕੇ ਉਹ ਵਿਚਾਰਾ ਪੂਰਾ ਹੋ ਗਿਆ। ਚਲੋ ਉਹ ਤਾਂ ਵਿਚਾਰਾ ਪੂਰਾ ਹੋ ਗਿਆ। ਖਬਰੇ ਬਾਈ ਇਹ ਬੱਚੇ ਦੀ ਫੋਟੋ,
ਕੈਰੀ ਕੈਰੀ ਸੋਮਾ ਗੋਲੀਆਂ ਡਾਕਟਰ ਕਹਿੰਦੇ ਸਾਨੂੰ ਨਹੀਂ ਮਿਲਦੀਆਂ, ਇੱਥੋਂ ਜਿੰਨੀਆਂ ਮਰਜ਼ੀ ਲੈ ਲਓ,
ਹਾਂ ਬੁੱਕ ਭਰ ਕੇ ਆ ਬਾਈ ਦਾ ਘਰ ਇੱਧਰ ਘਰ ਨਾਲ।
ਜਿੰਨੀਆਂ ਮਰਜ਼ੀ। ਇਹਨਾਂ ਦੇ ਘਰ ਦੇ ਨਾਲ ਆ ਬਿਲਕੁਲ ਹੀ ਬਾਈ ਜੀ। ਉਹ ਕੁੜੀ ਹੈ ਜਿਹੜੀ ਪੱਲਵੀ ਨਾਂ ਦੀ ਹੈਗੀ, ਉਹਨੇ ਕੁੜੀ ਵੀ ਆਪਦੀ ਆਹ ਸਕੂਲ ਦੇ ਵਿੱਚੋਂ ਹਟਾ ਲਈ, ਉਹ ਘਰ ਦੇ ਵਿੱਚ ਹੁਣ ਇਸੇ ਕੰਮ ਤੇ ਹੈ ਜੀ।
ਇਹ ਤਾਂ ਛੋਟੇ ਮੱਛ ਨੇ, ਫੜੋ ਇਹਨਾਂ ਨੂੰ ਵੀ।
ਵੱਡੇ ਇਹਨਾਂ ਕੋਲੇ ਆਉਂਦੇ ਨੇਗੇ ਮੈਡੀਕਲਾਂ ਤੋਂ।
ਵੱਡੇ ਆਉਂਦਾ ਕਿੱਥੋਂ? ਮੈਡੀਕਲਾਂ ਤੋਂ। ਤੁਸੀਂ ਜੀ ਮੈਡੀਕਲਾਂ ਤੇ ਕਿਉਂ ਨਹੀਂ ਕੰਟਰੋਲ ਕਰਦੇ? ਮਾਨਸਾ ਪੁਲਿਸ, ਮੁੱਖ ਮੰਤਰੀ ਸਾਹਿਬ ਤੱਕ, ਭਗਵੰਤ ਮਾਨ ਤੱਕ ਇਹ ਵੀਡੀਓ ਪਹੁੰਚਾ ਦਿਓ। ਆ ਸਤਾਰਾਂ ਸਾਲ ਦਾ ਬੱਚਾ ਹੈ, ਤੁਹਾਡੇ ਵੀ ਮੰਤਰੀਆਂ ਸੰਤਰੀਆਂ ਪੁਲਿਸ ਵਾਲਿਆਂ ਦੇ ਸਭ ਦੇ ਬੱਚੇ ਹਨ। ਜੇ ਤੁਸੀਂ ਰੋਕ ਲਾ ਲਓ ਤਾਂ ਬਹੁਤ ਚੰਗੀ ਗੱਲ ਹੈ। ਉਲਟਾ ਤੁਸੀਂ ਜਦੋਂ ਮੇਰੇ ਵਰਗਾ ਰੋਕਦਾ, ਮੈਂ ਅੱਜ ਇੱਕ ਅਫਸਰ ਬਹੁਤ ਤਕੜਾ ਵੱਡਾ ਅਫਸਰ ਉਦੋਂ ਬੋਲ ਰਿਹਾ ਸੀ, ਮੈਂ ਉਹਦਾ ਨਾਂ ਤਾਂ ਲੈਂਦਾ ਨਹੀਂ, ਅਕੇ ਝੋਟੇ ਨੂੰ ਕਿਹਨੇ ਅਥਾਰਟੀ ਦਿੱਤੀ ਹੈ? ਹੁਣ ਇਹ ਬਾਈ ਦਾ ਬੱਚਾ ਬਚ ਜਾਂਦਾ ਅਕੇ ਝੋਟੇ ਨੂੰ। ਆ ਦੇਖੋ, ਆ ਵਿਚਾਰਾ, ਆ ਦੇਖੋ ਕਲੰਗੀ ਲਾਈ ਹੈ, ਸਤਾਰਾਂ ਸਾਲ ਦਾ, ਮਾਂ ਨੇ ਕਿਤੇ ਚਾਵਾਂ ਨਾਲ ਘੋੜੀ ਚੜਾਉਣਾ ਸੀ।
ਤੁਸੀਂ ਚਾਹ ਆਪਦੇ ਕਰਨੇ ਸੀ ਪੂਰੇ।
ਚਲੋ ਬਾਈ, ਮੈਂ ਇਹ ਦੁੱਖ ਦਿਖਾ ਰਿਹਾ, ਦੁੱਖ ਹਰੋ ਲੋਕਾਂ ਦਾ, ਇਹਨਾਂ ਦਾ ਦੁੱਖ ਹਰਨ ਵੋਟਾਂ ਵੇਲੇ ਉਰੇ ਆ ਜਾਂਦੇ ਨੇ। ਬਾਈ ਕੋਈ ਤੁਹਾਡੇ ਉਰੇ ਬਹਿਣ ਲੀਡਰ ਸੀਡਰ ਆਇਆ ਦੁੱਖ ਦੀ ਘੜੀ 'ਚ?
ਨਾ ਜੀ, ਕੋਈ ਨਹੀਂ ਆਇਆ, ਸਾਰਿਆਂ ਨੂੰ ਪਤਾ ਜੀ।
ਪਤਾ ਸਭ ਨੂੰ ਹੈ। ਇਸ ਵਾਰਡ ਦਾ ਐਮਸੀ ਕੌਣ ਹੈ?
ਸੰਦੀਪ ਆ ਕੇ
ਉਹ ਤਾਂ ਆ ਕੇ ਗਏ
ਉਹਨੂੰ ਪਤਾ ਹੈਗਾ ਵੀ ਨਸ਼ਾ ਵਿਕਦਾ, ਸ਼ਾਇਦ ਤਾਂ ਮੈਨੂੰ ਫੋਨ ਵੀ ਕਰਦਾ ਵਿਚਾਰਾ, ਹਨਾ।
ਹਾਂਜੀ, ਨਸ਼ਾ ਉਹਨਾਂ ਨੂੰ ਪਤਾ ਜੀ। ਹਾਂਜੀ,
ਇਹ ਬਾਈ ਦਾ ਗਮਾਂਡ ਹੈ, ਮਾਤਾ ਉਹ ਬੱਚਾ ਆ, ਬੱਚੇ ਦੀ ਫੋਟੋ ਹੈ।
ਨਸ਼ਾ।
ਹੁਣ ਯਾਰ ਕਿੰਨਾ ਕਿੰਨਾ ਦੁੱਖ ਕਿੰਨ ਉਹ ਛੋਟਾ ਬੱਚੇ ਚੱਲ ਕਾਹਨੂੰ ਦਿਖਾਉਣਾ, ਵਿਚਾਰਾ ਜਵਾਕ ਹੈ ਨਾ।
ਉਹ ਛੋਟਾ ਬੱਚਾ ਜੀ ਆਹ ਹੋਣਾ। ਹਾਂਜੀ ਹਾਂਜੀ,
ਹੁਣ ਇੱਥੋਂ ਵਿਚਾਰਾ ਘਰ ਵੇਚ ਵੀ ਕੇ ਵੀ ਨਹੀਂ ਜਾ ਸਕਦਾ, ਮਜ਼ਦੂਰ ਨੇ ਮਸਾਂ ਪਾਇਆ। ਮਾਤਾ ਮਾਤਾ ਜੀ, ਤੁਸੀਂ ਕੋਈ ਫੜਿਆ ਔਰ ਇਹ ਵੀ ਪਿੱਛੇ ਪਏ ਹੋ ਵੀ ਸਾਡੇ ਜਵਾਕ ਨੂੰ ਕਿਉਂ ਫੜਾਉਣੇ ਹੋ ਜਦੋਂ ਫੜਾਉਣ ਜਾਂਦੇ?
ਮੈਂ ਤਾਂ ਬੱਚੇ ਨੂੰ
ਫੜਿਆ ਤਾਂ ਜੀ ਅਸੀਂ ਕੋਈ ਨਹੀਂ, ਊਂ ਅਸੀਂ ਸਰੇਆਮ ਦੇਖਦੇ ਹਾਂ ਤੇ ਸਰਿੰਜਾਂ ਲਾ ਕੇ ਇੱਧਰ ਹੀ ਸਿੱਟ ਜਾਂਦੇ ਨੇਗੇ।
ਆਟੋ ਵਾਲੇ ਖੜਦੇ ਨੇਗੇ,
ਹਾਂ, ਇੱਥੇ ਤਾਂ ਪਤਾ ਤੁਹਾਨੂੰ ਪਤਾ ਹੈਗਾ।
ਬਥੇਰੇ ਵਾਧੂ ਦੇਖਿਆ, ਵਾਧੂ ਅਸੀਂ ਮੁੰਡੇ
ਆਟੋ ਵਾਲੇ
ਹਾਂ, ਮੈਂ ਬਥੇਰੇ ਫੜਿਆ
ਤੇ।
ਬਾਰਾਂ 'ਚ ਖੜਦੇ ਨੇਗੇ।
ਹੋਰਾਂ।
ਹਾਂ,
ਮੈਂ ਸਰਿੰਜਾਂ ਚੱਕ ਕੇ ਫੇਰ ਆ ਡਸਟਬਿਨ ਉਹ 'ਚ ਮਾਰ।
ਨਹੀਂ, ਮੁਲਾਜ਼ਮ ਵੀ ਲੈਣ ਆਉਂਦੇ ਨੇ ਬਈ ਯਾਰ।
ਹਾਂਜੀ, ਮੁਲਾਜ਼ਮ ਹੈਗੇ, ਦੋ ਤਿੰਨ
ਉਦੋਂ ਤਾਂ ਮੇਰੇ
ਮੁਲਾਜ਼ਮ ਹੀ ਆਉਂਦੇ ਨੇ।
ਹੈਗੇ ਮੁਲਾਜ਼ਮ।
ਲੈਣ ਕਿਹੜੀ ਗੱਡੀ ਦੱਸਦਾ ਸੂ
ਪੁੱਤ ਨੇ ਜਮਾ ਉੱਤੋਂ ਕਰਾਤੇ ਸੀ।
ਸਵਿਫਟ ਡਿਜ਼ਾਇਰ ਜੀ, ਨੰਬਰ ਨਹੀਂ ਹੈਗਾ ਉਹਦਾ ਮੇਰੇ ਕੋਲੇ,
ਨੰਬਰ? ਉਹ ਕਿਸੇ ਕੋਲ ਤਾਂ
ਨੰਬਰ ਅਸੀਂ ਕੈਮਰੇ 'ਚ ਹੁਣ ਦੇਖ ਲਾਂਗੇ ਜੀ
ਨਿਕਲਦਾ ਜਾਊਗਾ,
ਉੱਤੇ ਉਹਦੇ ਪੀਪੀ
ਜਿੱਦੇ
ਦੇਖ ਲਾਂਗੇ ਜੀ।
ਹਾਂ, ਮੈਨੂੰ ਪਤਾ ਜੀ
ਲਿਖਿਆ ਹੋਇਆ, ਨਾਲੇ ਲੋਗੋ ਵੀ ਲੱਗਿਆ ਹੋਇਆ।
ਹਾਂ ਜੀ, ਪੀਪੀ ਲਿਖਿਆ ਹੁੰਦਾ ਪੁਲਿਸ ਮੁਲਾਜ਼ਮ ਦਾ, ਇਹਦਾ ਡਾਇਰੈਕਸ਼ਨ ਹੁੰਦੇ ਹੈਗੇ।
ਮੁਲਾਜ਼ਮਾਂ ਦਾ ਕਿਹੜੇ ਕਿਹੜੇ ਕਰਦੇ ਨੇ। ਮੈਨੂੰ ਮੈਨੂੰ ਪਤਾ ਯਾਰ ਜਿਹੜੇ ਮੁਲਾਜ਼ਮ ਕਰਦੇ ਨੇ, ਜਿਹੜੇ ਕਰਦੇ ਨੇ ਸਾਰਿਆਂ ਦਾ ਪਤਾ ਹੈ, ਸਭ ਦਾ ਪਤਾ ਹੈ।
ਭਾਰੀ ਜਿਹਾ ਮੁੰਡਾ ਜਿਹਾ, ਕੱਛਾ ਜਿਹਾ ਪਾਇਆ ਹੁੰਦਾ ਤੇ ਭੱਜਾ ਹੀ ਜਾਂਦਾ ਉਹ।
ਕੁਛ ਪੈਸੇ, ਹਾਂ ਵਕੀਲ,
ਵਕੀਲ ਵਕੀਲ ਤੱਕ ਆਉਂਦੇ ਜੀ, ਵਕੀਲ ਵੀ ਅਸੀਂ ਸਿੱਟ ਲਿਆ ਸੀਗਾ ਗਲੀ ਦੇ ਵਿੱਚ, ਕਮੇਟੀ ਬਣਾਈ ਹੋਈ ਸੀਗੀ, ਅਸੀਂ ਉਧਰੋਂ ਭੱਜਿਆ।
ਹਾਂ ਉਦੋਂ ਬਣਾਈ ਸੀ ਆਪਣੇ ਵੇਲੇ।
ਹਾਂ, ਭੱਜਿਆ ਜਦੋਂ ਅਸੀਂ ਆਹ ਬਾਰ ਦੇ ਮੂਹਰੇ ਸਿੱਟਿਆ ਵਕੀਲ, ਉਹ ਕਹਿੰਦਾ ਮੈਂ ਤਾਂ ਉਹਦੇ ਕਲਾਇੰਟ ਨੂੰ ਮਿਲਣ ਆਇਆ ਹੈਗਾ।
ਹਾਂ,
ਅਸੀਂ ਆਖਿਆ ਵੀ ਕਿਹੜੇ ਕਲਾਇੰਟ ਨੂੰ ਮਿਲਣਾ, ਸਾਨੂੰ ਮਿਲਿਆ ਦੇ। ਇੰਨੇ ਚ ਉਹਦੀ ਮਾਤਾ ਆ ਗਈ, ਭੱਜ ਗਿਆ।
ਕਰਨ ਵਾਲੇ ਦਾ ਚਲੋ ਉਹਨਾਂ ਦਾ ਲੈਣ ਆਉਣਾ, ਹੁਣ ਜਿੱਥੇ ਦੁੱਧ ਮਿਲਦਾ ਅਗਲਾ ਜਾਊ, ਬੱਕਰੀ ਜਿੱਥੇ ਨਾ। ਇਹ ਵੇਚਣ ਵਾਲਿਆਂ ਨੂੰ ਕਿਉਂ ਨਹੀਂ ਰੋਕਦੇ? ਊਂ ਤਾਂ ਤੁਸੀਂ ਕਹਿੰਦੇ ਹੋ ਅਸੀਂ ਆਹ ਕੁਛ ਕਰਤਾ, ਵੇਚਣ ਵਾਲੇ ਯਾਰ ਸ਼ਰੇਆਮ ਇੰਨੇ ਘਰ ਨੇ ਇਹ, ਉਹ ਦੁਕਾਨਾਂ, ਬਾਈ ਕਹਿੰਦਾ ਮੈਂ ਦੁਕਾਨਾਂ ਤੇ ਜਾ ਕੇ ਲੜਿਆ, ਹੱਥ ਬੰਨਿਆ ਵੀ ਮੇਰੇ ਮੁੰਡੇ ਨੂੰ ਸਿਗਨੇਚਰ ਨਾ ਦਿਓ। ਉੱਥੇ ਸ਼ਰੇਆਮ ਹੁਣ ਫਿਰ ਵਿਕੀ ਜਾਂਦੇ ਆ। ਆ ਥੋੜੇ ਦਿਨ ਪਹਿਲਾਂ ਹੀ ਨਾ ਮੈਂ ਇੱਕ ਲੋਮੋਟਿਲ ਦੀ ਪੁੜੀ ਫੜੀ ਉੱਥੋਂ, ਸ਼ਰੇਆਮ ਵਿਕਦੀ, ਮੈਂ ਤਰੀਕ ਤੇ ਜਾਂਦਾ ਨਾ।
ਬੱਸ ਅੱਡੇ ਆ ਬੱਸ।
ਮੈਨੂੰ ਕਿਸੇ ਬੰਦੇ ਨੇ, ਡਾਕਟਰ ਨੇ ਫਰੀਦਕੋਟ ਤੋਂ ਫੋਨ ਕਰਕੇ ਦੱਸਿਆ, ਕਹਿੰਦਾ ਇਹ ਜਿਹੜੇ ਮਰੀਜ਼ ਖਾਂਦੇ ਨੇ ਉਹਨਾਂ ਨੂੰ ਕਹਿ, ਮੈਂ ਉਹ ਤਾਂ ਕਹਿਣਾ ਹੁਣ ਕਹਿਣਾ, ਉਹ ਲੋਮੋਟਿਲ ਵਾਲੀਆਂ ਪੁੜੀਆਂ ਜਿਹੜੀਆਂ ਤੁਹਾਨੂੰ ਦਿੰਦੇ ਨੇ, ਉਹ ਕਹਿੰਦੇ ਲੂਜ਼ ਮੋਸ਼ਨ ਦੀ ਦਵਾਈ ਹੈ ਤੇ ਉਹ ਗੁਰਦੇ ਖਾ ਜਾਂਦੀ ਹੈ, ਕੁਛ ਨਹੀਂ ਹੈਗਾ ਉਹ ਚ ਨਸ਼ਾ, ਬਸ ਇੱਕ ਸੌ ਤੇ ਚਾਰ ਸੌ ਰੁਪਏ ਵੇਚੀ ਜਾਂਦੇ ਨੇ। ਯਾਰ ਤੁਹਾਨੂੰ ਸ਼ਰਮ ਨਹੀਂ ਆਉਂਦੀ ਉਹ ਮੈਡੀਕਲ ਵਾਲੇ, ਤੁਸੀਂ ਐਡੇ ਵੱਡੇ ਵੱਡੇ ਸੇਠ ਲੋਕ, ਤੁਹਾਨੂੰ ਬੇਨਤੀ ਕਰਦਾ, ਆਹ ਬੱਚੇ ਦੇ ਕਾਤਲ ਤੁਸੀਂ ਹੋ। ਸਾਰਾ ਸ਼ਹਿਰ ਗੋਲੀਆਂ ਚੱਲੇ ਤੋਂ ਇਕੱਠਾ ਹੋ ਜਾਂਦਾ ਹੈ, ਗੋਲੀਆਂ ਨਾਲ ਵੀ ਤਾਂ ਸਾਡੇ ਬੱਚੇ ਮਰ ਰਹੇ ਨੇ, ਤੇ ਗੋਲੀਆਂ ਵੇਚਣ ਵਾਲੇ ਕੌਣ ਨੇ?
ਉਹ ਬਸ ਗੱਡੀ ਵਾਲੇ ਜਿਹੜੇ ਆਉਂਦੇ ਹੈਗੇ, ਉਹ ਕੁਛ ਕੁ ਇਹਨਾਂ ਨੂੰ ਕਮਿਸ਼ਨ ਦੇ ਦਿੰਦੇ ਨੇਗੇ।
ਹੂੰ ਠੀਕ ਹੈ, ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਧੁਰ ਤੱਕ ਪਹੁੰਚਾ ਦਿਓ
ਕੈਮਰਾ ਹੋ ਗਿਆ, ਹੋ ਗਿਆ, ਹੋ ਗਿਆ।
ਇਸ ਪਰਿਵਾਰ ਦਾ ਦੁੱਖ ਤਾਂ ਕਿ ਹਰਿਆ ਜਾਵੇ। ਪੁਲਿਸ ਵਾਲਿਆਂ ਨੂੰ ਬੇਨਤੀ ਕਰਦੇ ਹਾਂ, ਤੁਸੀਂ ਸਾਡੇ ਭਰਾ ਹੋ, ਤੁਸੀਂ ਇਹ ਬੰਦ ਕਰ ਸਕਦੇ ਹੋ ਬਾਈ, ਤੁਹਾਨੂੰ ਕੁਛ ਨਹੀਂ ਕਹਿੰਦੇ, ਮਾੜਾ ਚੰਗਾ ਗੱਲ ਕਰ। ਤੁਹਾਨੂੰ ਬੇਨਤੀ ਹੈ, ਆਹ ਦੁੱਖ ਦੇਖ ਲਓ, ਮਾਂ ਦਾ ਦੁੱਖ ਵਿਚਾਰੀ ਦਾ, ਰੋ ਰਹੀ ਹੈ, ਨਿੱਕਾ ਜਿਹਾ ਜਵਾਕ ਸੀ, ਕਹਿੰਦੀ ਗਿੱਠਾਂ ਨਾਲ ਮਿਣ ਕੇ ਉਹ ਕਰਿਆ ਸੀ। ਤੁਹਾਨੂੰ ਬੇਨਤੀ ਹੈ ਜੀ, ਇਸ ਨਸ਼ੇ ਤੇ ਰੋਕ ਲਾਓ। ਸਾਨੂੰ ਤਾਂ ਤੁਸੀਂ ਕਹਿ ਦਿੰਦੇ ਹੋ ਝੋਟੇ ਹੋਰਾਂ ਕੋਲੇ ਕੀ ਅਥਾਰਟੀ ਹੈ, ਬਾਈ ਤੁਹਾਡੇ ਕੋਲੇ ਤਾਂ ਬਹੁਤ ਅਥਾਰਟੀ ਹੈ, ਕਿੰਨਾ ਨਸ਼ਾ ਚਾਹੀਦਾ ਦੱਸੋ?
ਅਸੀਂ ਤਾਂ ਅਥਾਰਟੀ ਵਾਲੇ ਨੂੰ ਵੀ ਕਹਿੰਦੇ ਵੀ ਕੁਛ ਕਰਕੇ ਦਿਖਾਉਣ, ਜਿਹਦੇ ਕੋਲ ਅਥਾਰਟੀ ਹੈਗਾ ਉਹ ਵੀ ਨਹੀਂ ਕਰਦੇ ਕੁਛ ਵੀ ਆਉਂਦੇ।
ਹਾਂ, ਸਾਡੇ ਰੋਕ ਮੇਰੇ ਤੇ ਬਾਈ ਨੌ ਪਰਚੇ ਪਾ ਰੱਖੇ ਨੇ, ਐਂ ਤੁਹਾਡੇ ਜਵਾਕ ਬਚਾਉਣ ਦੇ ਝੂਠੇ ਪਾਏ ਨੇ ਕਈ ਪੁਲਿਸ ਅਫਸਰਾਂ ਨੇ ਪੈਸੇ ਲੈ ਕੇ।
ਬਿਲਕੁਲ ਸਹੀ ਹੈ।
ਮੈਂ ਹਰੇਕ ਨੂੰ ਨਹੀਂ ਕਹਿੰਦਾ, ਚੰਗੇ ਵੀ ਨੇ।
ਹਾਂਜੀ
ਮੈਂ ਮਾਨਸਾ ਦੇ ਐਸ ਐਸ ਪੀ ਨੂੰ ਕਹਿਣਾ ਕਿ ਭਾਈ ਕਰ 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 ਮੁਸਤੈਦੀ, ਆ ਬੈਠਾ ਮਾਂ ਪਿਓ, ਇਹਨਾਂ ਨੇ ਤਾਂ ਕੋਈ ਧਰਨਾ ਵੀ ਨਹੀਂ ਲਾਇਆ।
ਹਾਂਜੀ। ਪੁਲਿਸ ਪੁਲਿਸ ਮੁਲਾਜ਼ਮ ਮਤਲਬ ਕਿ ਇਹਨਾਂ ਨੇ ਨਾ ਜਦੋਂ ਇੱਥੇ ਰੇਡ ਮਾਰਦੇ ਨੇ, ਉਧਰੋਂ ਜੇ ਕੋਈ ਲੈ ਕੇ ਆਉਂਦਾ ਗਾ ਤਾਂ ਇਹਨਾਂ ਨੇ ਆਹ ਮੋੜ ਦੇ ਉੱਤੇ ਘੇਰ ਲੈਣੇ ਆ।
ਹਾਂ,
ਉਹਨੂੰ ਇਹ ਨਹੀਂ ਪੁੱਛਦੇ ਹੈਗੇ ਵੀ ਤੂੰ ਕਿਹੜੇ ਘਰ ਚੋਂ ਲੈ ਕੇ ਆਉਣਾ, ਉਹਨੂੰ ਥਾਣੇ ਬੰਨੇ ਨੂੰ ਲੈ ਜਾਣ।
ਹਾਂ, ਖਾਣ ਵਾਲੇ ਦੇ ਪਰਚਾ ਪਾ ਦੇਣਗੇ।
ਖਾਣ ਵਾਲੇ ਦੇ ਪਰਚਾ ਪਾਉਣਗੇ ਵੀ ਜਿੱਥੋਂ ਲੈ ਕੇ ਆਏ ਉਹਦੇ ਕੋਲ ਮੌਜੂਦਾ ਨਿਕਲ ਜਾਂਦੇ ਨੇਗੇ, ਸਮਾਨ ਨਿਕਲਦਾ।
ਇਹ ਹਾਂ, ਇਹ ਪਰਚਾ ਪਾਓ। ਇਹ ਬਾਈ ਜਿਹੜੇ ਪਰਚੇ ਪਾਉਂਦੇ ਨਾ, ਇਹ ਲਿਖ ਕੇ ਵੀ ਅਸੀਂ ਇੰਨੇ ਪਰਚੇ ਪਾਤੇ, ਉਹ ਪਰਚੇ ਐਂ ਹੈ।
ਇਹ ਇਹ ਹਾਂ ਹਾਂ
ਕਿਉਂ ਇਹ ਆਪ ਦੱਸ ਦਿੰਦੇ ਨੇ ਆ ਚਾਰ ਬੰਦੇ ਗਏ ਨੇ ਫੜਨ ਨੂੰ।
ਇਹ ਮਤ ਇਹ ਉਹੀ ਗੱਲ ਕਹਿ ਰਿਹਾ ਜੀ ਵੀ ਜਿਹੜਾ ਬੰਦੇ ਤੋਂ ਫੜਿਆ ਜਾਂਦਾ ਹੈਗਾ ਉਹਨੂੰ ਲੈ ਕੇ ਜਾਓ ਵੀ ਕਿੱਥੋਂ ਲੈ ਕੇ ਆਉਂਦਾ, ਉਹ ਦੱਸੂ ਫਲਾਨੇ ਕੋਲ ਲੈ ਕੇ ਆਉਂਦਾ ਗਾ, ਉਹਦੇ ਕੋਲੇ ਜਿਹਦੇ ਕੋਲ ਆਉਂਦਾ ਉਹ ਵੀ ਨੂੰ ਵੀ ਚਾੜੋ ਫਿਰ, ਉਹ ਵੀ ਦੱਸੂਗਾ ਜੀ।
ਆਪਾਂ ਤਾਂ ਹੀ ਕਹਿਣੇ ਆ, ਉਹ ਚੱਲ ਖਾਣ ਵਾਲੇ ਦਾ ਇਲਾਜ ਕਰਾਓ, ਇਹ ਉਲਟਾ ਖਾਣ ਵਾਲੇ ਦੇ ਪਰਚਾ ਪਾ ਕਿਸੇ ਦੇ ਦੋ ਗ੍ਰਾਮ ਦਾ, ਕਿਸੇ ਛੇ, ਇੱਕ ਦੋ ਦੀਆਂ ਮੇਰੇ ਕੋਲੇ ਵੀਡੀਓ ਆ ਗਈਆਂ ਪੈਸੇ ਮੰਗਦੇ ਦੀਆਂ।
ਹਾਂ ਜੀ, ਖਾਣ ਵਾਲੇ ਦੇ ਪਰ
ਇਹ ਬਾਈ ਦੇ ਗਵਾਂਢ 'ਚ ਵਿਕਦਾ, ਕਹਿੰਦਾ ਦਸ ਘਰ ਵੇਚਦੇ ਨੇ। ਇਹ ਮਾਤਾ ਮੁੰਡੇ ਦੀ। ਮਾਤਾ, ਅਸੀਂ ਤੇਰੇ ਦੁੱਖ 'ਚ ਭਾਈ ਸ਼ਰੀਕ ਹੋਣਾ ਹੈ। ਅਸੀਂ ਸ਼ਹਿਰ ਦੇ ਪਤਵੰਤੇ ਸੱਜਣਾਂ ਨੂੰ ਵੀ ਕਹਿਣੇ ਆ, ਇਹਨਾਂ ਦੇ ਸ਼ਰੀਕ ਸ਼ਰੀਕ ਦੁੱਖ ਦਾ ਸ਼ਰੀਕ ਉਹ। ਇਹਨਾਂ ਦਾ ਛੋਟਾ ਬੱਚਾ ਸੀ ਬਹੁਤ ਜ਼ਿਆਦਾ। ਇਹ ਤੁਸੀਂ ਆਹ ਗਵਾਂਢ ਚੋਂ ਆ ਭਾਈ ਸਾਰੇ?
ਭੂਆ ਜੀ
ਓਹੋ, ਤੂੰ ਤਾਂ ਭੂਆ। ਤੁਸੀਂ ਮਾਤਾ ਗਵਾਂਢ ਚੋਂ? ਇਹ ਛੋਟੇ ਛੋਟੇ ਬੱਚੇ ਨੇ।
ਉਹ ਗਵਾਂਢ।
ਤੁਸੀਂ ਗਵਾਂਢ ਚੋਂ ਮਾਤਾ?
ਹਾਂ ਹਾਂ,
ਮਾਸੀ ਆ। ਕਿੱਥੇ ਰਹਿੰਦੇ ਤੁਸੀਂ? ਅੱਛਾ, ਤੁਸੀਂ ਵੀ ਨਾਲ ਹੀ ਹੋ।
ਆ ਨਾਲ
ਇੱਥੇ ਕਿੰਨਾ ਕੁ ਨਸ਼ਾ ਵਿਕਦਾ ਮਾਤਾ? ਇਹ ਕਿਸੇ ਚੀਜ਼ ਦੀ ਇੰਤਜ਼ਾਰ ਨਾ ਕਰੋ ਹਨਾ, ਕਿਸੇ ਚੀਜ਼ ਦਾ ਇੰਤਜ਼ਾਰ ਨਾ ਕਰੋ। ਜੇ ਆਉਣਾ ਤਾਂ ਹੁਣ ਹੁਣ ਆਵਾਜ਼ ਬੁਲੰਦ ਕਰਕੇ ਇਹਨੂੰ ਬੰਦ ਕਰੋ। ਕੀ ਪਤਾ ਕੱਲ ਨੂੰ ਕਿਹਦੇ ਘਰੇ ਅੱਗ ਆ ਜੇ। ਲੈ ਰੂਬੀ ਬੋਲ ਪਾ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਦਾ ਬਾਅਦ ਚ ਬੈਠਾ
ਰਾਤ ਵੀ ਇਸ ਗੱਲ 'ਤੇ ਅਸੀਂ ਲਾਈਵ ਹੋਏ ਸੀਗੇ, ਹੁਣ ਵੀ ਅਸੀਂ ਮਲ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਹੈਗੇ। ਪ੍ਰਸ਼ਾਸਨ ਅੱਗੇ ਫੇਰ ਬੇਨਤੀਆਂ ਕਰਦੇ ਹੈਗੇ ਵੀ ਜਿਹੜਾ ਨਸ਼ਾ ਵਿਕ ਰਿਹਾ ਇਹਨਾਂ ਨੂੰ ਠੱਲ੍ਹ ਪਾਈ ਜਾਵੇ। ਸਰਕਾਰ ਦਾ ਫੂਕ ਨਿਕਲ ਗਈ ਕੁਛ, ਤੁਸੀਂ ਪੁਲਿਸ ਵਾਲੇ ਆਪਦੇ ਜ਼ਮੀਰ ਜਗਾਉਣ, ਠੀਕ ਹੈ ਨਾ? ਜਿਹੜੇ ਵੇਚ ਰਹੇ ਨੇ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈਗੀ। ਕਈ ਲੋਕਾਂ ਦਾ ਕਾਰੋਬਾਰ ਹੋਰ ਹੈ ਭਾਈ, ਆਪਦੇ ਕਾਰੋਬਾਰ 'ਚ ਮਿਹਨਤ ਕਰੋ। ਤੁਸੀਂ ਨਸ਼ਾ ਤੁਸੀਂ ਵੇਚਣ ਲੱਗ ਗਏ, ਤੁਹਾਡੇ ਬੱਚੇ ਕਰਦੇ ਆ, ਤੁਸੀਂ ਆਪ ਕਰਦੇ ਹੋ, ਕਿਉਂ ਜ਼ਹਿਰ ਦੇ ਰਹੇ ਹੋ?
ਉਹ ਲੋਕਾਂ ਦੇ ਬੱਚਿਆਂ ਨੂੰ ਕਿਉਂ ਜ਼ਹਿਰ ਦਿੰਦੇ ਹੋ ਯਾਰ? ਤੁਸੀਂ ਆਹ ਘਰ ਨੂੰ ਬੱਚਾ ਮਾਰ ਕੇ, ਜਾਂ ਮੇਰਾ ਬੱਚਾ ਕੱਲ ਨੂੰ ਮੇਰਾ ਵੀ ਮਰ ਸਕਦਾ, ਰੂਬੀ ਦਾ ਵੀ ਹੈ ਬਾਈ, ਕਿਸੇ ਦਾ ਵੀ। ਹੁਣ ਹਰ ਦੂਜੇ ਦਿਨ ਤਾਂ ਮੌਤ ਹੋਈ ਜਾਂਦੀ ਹੈ, ਉਹ ਤੁਹਾਡੇ ਕਰਕੇ ਹੁੰਦੀ ਹੈ।
ਹਾਂ, ਕਿਸੇ ਦਾ ਵੀ ਹੈਗਾ। ਹਾਂ,
ਤੁਸੀਂ ਕਾਤਲ ਹੋ, ਤੁਸੀਂ ਕਮਾਈ ਕਰਕੇ ਆਦੇ ਬੱਚਿਆਂ ਨੂੰ ਦਿੰਦੇ ਹੋ ਨਸ਼ਾ ਵੇਚਣ ਵਾਲੇ। ਤੇ ਜਿਹੜੇ ਨਸ਼ਾ ਵੇਚਣ ਵਾਲਿਆਂ ਤੋਂ ਹਫਤਾ ਲੈਂਦੇ ਨੇ, ਚੰਦਾ ਲੈਂਦੇ ਨੇ, ਜਾਂ ਉਹ ਉਹ ਵੱਡੇ ਗੁਨਾਹਗਾਰ ਨੇ।
ਇੱਕ ਇੱਕ ਬੇਨਤੀ ਅਸੀਂ ਹੋਰ ਕਰਦੇ ਹਾਂ, ਜਿਨ੍ਹਾਂ ਦੇ ਬੱਚੇ ਤੁਰ ਗਏ ਉਹ ਆਪ ਇਕੱਠੇ ਹੋਵੋ, ਠੀਕ ਹੈ ਨਾ? ਜਿੱਥੇ ਤੁਹਾਨੂੰ ਪਤਾ ਲੱਗਦਾ, ਚਾਹੇ ਤਾਂ ਉਹਦਾ ਸੌਦਾ ਹੀ ਲਾ ਦਿਓ ਭਾਈ, ਤੁਹਾਡੇ ਕੀ ਹੱਥ ਵੱਟ।
ਚਲ ਸੌਦਾ ਕਿੰਨਾ ਕੁ ਦਾ ਲਾ ਦਾਂ? ਇੱਕ ਦਾ ਲਾ ਦਾਂਗੇ, ਦੋ ਦਾ ਲਾ ਦਾਂਗੇ। ਹੁਣ ਬਾਈ ਬੇਨਤੀ ਐਂ ਕਰਦੇ ਆ, ਇਹ ਬਾਈ ਦਾ ਬੱਚਾ ਚੱਲ ਗਿਆ, ਇਹ ਬਾਈ ਨੇ ਫੋਨ ਕਰਿਆ ਰੂਬੀ ਨੂੰ ਵੀ ਮੇਰਾ ਦੁੱਖ ਸੁਣੋ। ਆਪਾਂ ਚਲੋ ਆ ਗਏ, ਆਪਣਾ ਫਰਜ਼ ਆ। ਮੈਂ ਵੀਰ ਨੂੰ ਜਾਣਦਾ ਨਹੀਂ ਸੀ ਪਹਿਲਾਂ, ਗੱਲ ਕਰ ਵੀਰ, ਵੀਰ ਮਿਹਨਤ, ਬੱਚੇ ਦਾ ਛੋਟਾ ਬੱਚਾ, ਸੋਹਣਾ ਪਿਆਰਾ ਬੱਚਾ, ਮੇਰੇ ਬੱਚੇ ਨਾਲ ਦਾ ਬੱਚਾ, ਦਾੜੀ ਮੁੱਛ ਨਹੀਂ ਆਈ। ਇੱਕ ਵਾਰ ਤੁਹਾਨੂੰ ਮੈਂ ਫੇਰ ਫੋਟੋ ਦਿਖਾਉਣਾ, ਨਵੇਂ ਵੀਡੀਓ ਜੁੜਨ ਦੇਖ ਲਓ, ਮੈਂ ਫੋਟੋ ਵੀ ਪਾਉਂਗਾ। ਤੇ ਸ਼ਹਿਰ ਦੇ ਪੱਤਰਕਾਰਾਂ ਨੂੰ ਬੇਨਤੀ ਹੈ, ਇਹ ਕਹਿ ਰਹੇ ਨੇ ਵੀ ਸਾਡਾ ਤਾਂ ਚੱਲ ਗਿਆ, ਅਸੀਂ ਕੋਈ ਧਰਨਾ ਨਹੀਂ ਲਾਇਆ, ਕੋਈ ਬੱਚੇ ਦੀ ਲਾਸ਼ ਨਹੀਂ ਰੱਖੀ, ਹਾਂ ਅਸੀਂ ਤਾਂ ਫੂਕਤਾ। ਆਹ ਦੇਖੋ ਆ ਬੱਚਾ, ਪਰ ਇਹ ਹੁਣ ਕਹਿ ਰਿਹਾ ਵੀ ਆਹ ਜਿਹੜਾ ਵਿਕਦਾ ਅਸੀਂ ਦੱਸਦੇ ਹਾਂ ਕੌਣ ਕਿਹੜੇ ਘਰ ਵੇਚਦੇ ਨੇ।
ਸਾਨੂੰ ਐ ਵੀ ਇਹਦੇ ਇਹਨਾਂ ਦੇ ਨੱਥ ਪਾਈ ਜਾਵੇ ਜੀ।
ਬਹੁਤ ਵਧੀਆ ਹੋ ਜੂਗਾ ਜੀ, ਕਿਸੇ ਦੇ ਹੋਰ ਬੱਚੇ ਬਚ ਜਾਣਗੇ ਜੀ।
ਬਾਈ ਤੂੰ ਉਂਗਲ ਕਰਕੇ ਦੱਸ ਦੇ, ਤੈਨੂੰ ਪੁਲਿਸ ਮੁਲਾਜ਼ਮ ਵੇਚਣ ਪੁੱਛਣਗੇ ਕਿੱਥੇ ਵਿਕਦਾ ਹੈ।
ਦੱਸ ਦੂੰਗਾ ਜੀ।
ਬਾਈ ਤੁਸੀਂ ਵੀ ਦੱਸ ਦੋ ਨਾ।
ਬਈ ਆਉਂਦੇ ਨੇ ਤੇ ਮਾਰਾ ਦੱਸਦੇ ਆ, ਦੱਸਦੇ ਚਲੋ, ਪਰ ਫੜਦੇ ਨਹੀਂ ਹੈਗੇ, ਪੁਲਿਸ ਨਹੀਂ ਫੜਦੇ।
ਹਾਂ, ਐ ਉਂਗਲ ਕਰਕੇ ਦੱਸ ਦੇਣਗੇ। ਨਹੀਂ ਮੈਨੂੰ ਫੋਨ ਕਰ ਲਿਓ, ਮੈਂ ਜਾ ਕੇ ਉਂਗਲਾਂ ਧਰੂੰਗਾ ਵੀ ਆਹ ਘਰ ਨਸ਼ਾ ਵੇਚਦਾ, ਆਹ ਬੰਦਾ ਨਸ਼ਾ ਵੇਚਦਾ। ਤੁਹਾਨੂੰ ਇੱਕ ਦੋ ਪੁਲਿਸ ਮੁਲਾਜ਼ਮ ਹੀ ਦੱਸੂਗਾ ਜਿਹੜਾ ਪੈਸੇ ਇਕੱਠੇ ਕਰਦੇ ਨੇ। ਐਸਐਸਪੀ ਸਾਹਿਬ ਉਹਨਾਂ ਦੀ ਵੀ ਜਾਂਚ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਈ ਤੇਰੇ ਨਾਲ ਦੁੱਖ ਦੀ ਘੜੀ ਸ਼ਰੀਕ ਹੈ। ਸਾਡੇ ਸ਼ਹਿਰ ਦੇ ਲੀਡਰਾਂ ਨੂੰ, ਜਿਹੜੇ ਵੱਡੇ ਵੱਡੇ ਲੀਡਰ ਨੇ ਸਾਰੇ, ਚਾਹੇ ਉਹ ਕਿਸੇ ਵੀ ਪਾਰਟੀ ਤੋਂ, ਬਾਈ ਦਾ ਦੁੱਖ ਸੁਣਨ। ਬਾਈ ਦਾ ਘਰ ਕਿੱਥੇ ਹੈ ਆਪਣਾ? ਪੱਠਾ ਬਸਤੀ ਤੇ ਮਸੀਤ ਦੇ ਸਾਹਮਣੇ ਜਮਾਂ।
ਮਸੀਹ
ਆ ਜਾਓ, ਇਹਦਾ ਦੁੱਖ ਸੁਣੋ। ਜਿਹੜਾ ਇਹ ਕਹਿੰਦਾ ਹੈ ਨਸ਼ਾ ਵਿਕਦਾ, ਉੱਥੇ ਰੋਕ ਲਾਈ ਜਾਵੇ। ਉਹ ਦੁਕਾਨਾਂ ਦੇ ਲਾਇਸੈਂਸ ਕੈਂਸਲ ਕਰ ਦਿਓ, ਦੁਕਾਨਾਂ ਬੰਦ ਕਰ ਦਿਓ। ਨਹੀਂ ਫਿਰ ਭਾਈ ਜਾਂਦੀ ਵਾਰ ਨੂੰ ਮੈਨੂੰ ਤੱਕ ਚੱਕਣਾ ਪਊਗਾ।
ਨਹੀਂ, ਮਾਨ ਸਰਕਾਰ ਨੇ ਜਿਵੇਂ ਪੀਲਾ ਪੰਜਾ ਚਲਾਇਆ ਸੀ, ਜਿਹੜੇ ਮੈਡੀਸਨ ਵਾਲੇ ਵੇਚਦੇ ਆ ਉਹਨਾਂ ਤੇ ਵੀ ਕਾਰਵਾਈ ਕਰੋ ਜੀ।
ਕਿਹੜਾ ਪੀਲਾ ਪੰਜਾ ਗਰੀਬਾਂ ਦੇ ਚਲਾਇਆ, ਕਿਸੇ ਚੱਜ ਦਾ ਤਾਂ ਆਇਆ ਨਹੀਂ।
ਤਕੜੇ ਨੂੰ ਤਾਂ ਬਚਾ ਲਿਆ ਸਾਰਿਆਂ ਨੂੰ, ਤਕੜੇ ਨੂੰ ਸਾਈਡ ਤੇ ਕੱਢਤਾ ਜੀ।
ਜੇ ਪੀਲਾ ਪੰਜਾ ਚਲਾਇਆ ਹੁੰਦਾ ਤੇਰਾ ਜਵਾਕ ਜਾਂਦਾ। ਇੱਕ ਅਠਾਰਾਂ ਸਾਲ ਦਾ ਕੱਲ ਕੱਲ ਰਾਮੇ ਮਰ ਗਿਆ।
ਤੁਹਾਡਾ ਨੰਬਰ ਪਾਇਆ ਜੀ।
ਕੱਟ ਦੇ ਰੂਬੀ ਲਾਈ ਹੋਈ ਯਾਰ।
ਇੱਕ ਸਤਾਰਾਂ ਤਰੀਕ ਨੂੰ ਵੀ ਮਰਿਆ ਰੂਬੀ ਇੱਥੇ ਹੀ ਬੰਦਾ।